ਮਿੱਤਰੋ, ਸੰਜਮ ਬਾਦਲ ਜੀ ਵਾਲੇ ਬਿਗ ਜੈਸਪਰ ਘੋੜੇ ਦਾ ਵਛੇਰਾ ਤਿਆਰ ਹੋਇਆਗਾ ਬਾਂਡੀ ਪਿੰਡ ਵਾਲੇ ਰੇਸ਼ਮ ਮਾਨ ਦੇ ਕੋਲੇ। ਨਾਂ ਰੱਖਿਆ ਬਾਈ ਨੇ ਇਹਦਾ ਪੰਜਾਬ ਜੋਤ। ਸੁਨੱਖਾ ਬਹੁਤ ਆ ਵਛੇਰਾ, ਕੰਨ ਦੇਖੋ ਕਿੰਨਾ ਜ਼ਿਆਦਾ ਛੋਟਾ ਹੈਗਾ। ਸੱਪਣ ਬਰੀਕੀਆਂ ਦੇ ਨਾਲ ਨਾਲ ਵਛੇਰਾ ਕੱਦ ਬਹੁਤ ਕਰ ਗਿਆ, ਬਾਡੀ ਬੜੀ ਚੰਗੀ ਬਣਾ ਗਿਆ। ਹਾਲੇ ਪੌਣੇ ਇੱਕ ਤਿੰਨ ਸਾਲ ਉਮਰ ਹੋਈ ਹੈ ਇਹਦੀ ਤੇ ਕੱਦ ਛਿਆਹਠ ਇੰਚ ਕਰ ਗਿਆ। ਸੰਜਮ ਬਾਦਲ ਜੀ ਦੇ ਫਾਰਮ ਦੀ ਬਰੀਡ ਆ ਇਹ ਬੱਚਾ। ਇਹਦੀ ਮਾਂ ਵੀ ਉਹਨਾਂ ਦੇ ਫਾਰਮ ਦੇ ਉੱਤੇ ਹੀ ਆ। ਤਰੇਹਠ ਚੌਂਹਠ ਇੰਚ ਹਾਈਟ ਦੀ ਅਬਲਹ ਘੋੜੀ, ਜਿਹੜੀ ਆਪ ਰਣਜੀਤ ਲਾਡਨੂ ਦੀ ਬੱਚੀ ਆ ਦੋਸਤੋ। ਸੋ ਮਾਂ-ਬਾਪ ਵਾਲੇ ਪਾਸਿਆਂ ਤੋਂ, ਦੋਨਾਂ ਪਾਸਿਆਂ ਤੋਂ ਇਹਦੀ ਲਾਈਨ ਬੜੀ ਵੱਖਰੀ ਆ। ਸੋ ਬਰੀਡਿੰਗ ਵਾਸਤੇ ਬਹੁਤ ਚੰਗਾ ਵਛੇਰਾ ਤਿਆਰ ਹੋਇਆ। ਬਾਈ ਨੇ ਇਹਦੀ ਜਿਹੜੀ ਮੀਟਿੰਗ ਦੀ ਫੀਸ ਆ ਇਕਵੰਜਾ ਹਜ਼ਾਰ ਰੁਪਈਆ ਰੱਖੀ ਆ। ਤਿੰਨ ਪੈਰ ਇਹਦੇ ਚਿੱਟੇ ਆ, ਮੱਥੇ ਤੇ ਫੁੱਲ ਆ। ਇੱਕ ਤਾਂ ਆਪਾਂ ਅੱਜ ਗੱਲਬਾਤ ਇਹਦੇ ਬਾਰੇ ਕਰਾਂਗੇ ਤੇ ਦੂਜੀ ਗੱਲਬਾਤ ਸੇਲ ਵਾਲੇ ਜਾਨਵਰਾਂ ਬਾਰੇ ਕਰਾਂਗੇ। ਆ ਜਿਹੜਾ ਬਾਈ ਦੇ ਕੋਲੇ ਪਹਿਲਾਂ ਘੋੜਾ ਰੱਖਿਆ ਹੋਇਆ ਗਾ ਕਾਲੇ ਰੰਗ ਦਾ, ਇਹ ਬਾਈ ਨੇ ਕਰਨਾਗਾ ਸੇਲ ਦੋਸਤੋ। ਇਹਦੀ ਤਕਰੀਬਨ ਅੱਠ ਨੌ ਸਾਲ ਉਮਰ ਹੋ ਗਈ। ਪਿਛਲੇ ਚਾਰ ਪੰਜ ਸਾਲਾਂ ਤੋਂ ਇਹ ਘੋੜਾ ਬਾਈ ਦੇ ਕੋਲ ਹੀ ਆ, ਤਕਰੀਬਨ ਆਪਾਂ ਸਾਰੇ ਜਾਣਦੇ ਹਾਂ। ਇਸ ਘੋੜੇ ਨੇ ਰਿਜ਼ਲਟ ਬਹੁਤ ਸ਼ਾਨਦਾਰ ਦਿੱਤੇ ਵੇ ਆ। ਹੁਣ ਦੂਜਾ ਵਛੇਰਾ ਤਿਆਰ ਹੋ ਗਿਆ, ਤਾਂ ਕਰਕੇ ਬਾਈ ਨੇ ਆਹ ਘੋੜਾ ਕਰਨਾ ਸੇਲ। ਇਹਦੇ ਬਾਰੇ ਸਾਰੀ ਗੱਲਬਾਤ ਆ ਜਿਹੜੀ ਆਪਾਂ ਬਾਈ ਰੇਸ਼ਮ ਤੋਂ ਪੁੱਛਾਂਗੇ। ਤਿੰਨ ਚਾਰ ਜਾਨਵਰ ਬਾਈ ਨੇ ਹੋਰ ਸੇਲ ਕਰਨੇ ਆ। ਇੱਕ ਆ ਨੁਕਰੀ ਵਛੇਰੀ ਆ ਦੋਸਤੋ, ਇਹ ਵੀ ਵੇਚਣੀ ਆ। ਵਛੇਰੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਬਹੁਤ ਚੰਗਾ ਕਰ ਗਈ। ਤੇ ਇਹ ਦੋਸਤੋ ਜੈਵੀਰ ਘੋੜੇ ਦਾ ਬੱਚਾ ਹੈਗਾ, ਪਥਰਾਲੇ ਪਿੰਡ ਬਾਈ ਦੇ ਨੇੜੇ ਹੀ, ਉਸ ਘੋੜੇ ਦੀ ਧੀ ਆ ਦੋਸਤੋ। ਸੋ ਸੁਨੱਖੀ ਬਹੁਤ ਆ, ਸਪੌਟਲੈਸ ਆ ਬੱਚੀ। ਤੇ ਜੇ ਕੋਈ ਜੈਨੂਅਨ ਬਾਇਰ ਇਹ ਖਰੀਦਣਾ ਚਾਹੁੰਦਾ ਬੱਚੀ, ਤਾਂ ਇਹਦੇ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਲੈਂਥ ਲੁੰਥ ਤੁਸੀਂ ਚੈੱਕ ਕਰੋ, ਵਛੇਰੀ ਦੇ ਵਿੱਚ ਕੁਆਲਿਟੀ ਬਹੁਤ ਜ਼ਿਆਦਾ ਆ। ਇੱਕ ਆਹ ਪੰਜ ਕਲਿਆਣੀ ਮਾਰਵਾੜੀ ਘੋੜੀ ਬਾਈ ਨੇ ਵੇਚਣੀ ਆਗੀ। ਇਹਦੀ ਵੀ ਲੈਂਥ ਲੁੰਥ ਬੜੀ ਆ, ਪ੍ਰਿੰਟ ਬੜਾ ਸੋਹਣਾ, ਰੰਗ ਪੱਕਾ ਕਾਲਾ ਗਾ ਤੇ ਬੱਚਿਆਂ ਵਾਲੀ ਬਹੁਤ ਸ਼ਾਨਦਾਰ ਘੋੜੀ ਆ। ਜੇ ਕਿਸੇ ਭਰਾ ਨੇ ਬਰੀਡਿੰਗ ਤੇ ਲਾਉਣੀ ਆ, ਇਹ ਮੌਕੇ ਦੀ ਖਾਲੀ ਆ। ਸੋ ਇੱਕ ਬਾਈ ਨੇ ਆਹ ਘੋੜੀ ਵੇਚਣੀ ਆ। ਇਹ ਬਾਈ ਵਾਲੇ ਆਪਦੇ ਘੋੜੇ ਪੰਜਾਬ ਜੋਤ ਤੋਂ ਹੀ ਵਛੇਰੇ ਤੋਂ ਗੱਭਣ, ਚੈੱਕ ਪਾਸ ਆ ਦੋਸਤੋ। ਤੀਜਾ ਮਹੀਨਾ ਇਹਨੂੰ ਲੱਗਿਆ ਵਿਆ। ਬਾਕੀ ਗੱਲਬਾਤ ਆ ਜਿਹੜੀ ਜਾਨਵਰਾਂ ਬਾਰੇ ਜਾਂ ਘੋੜੇ ਦੀ ਸਟੱਡ ਸਰਵਿਸ ਬਾਰੇ, ਉਹ ਬਾਈ ਰੇਸ਼ਮ ਨਾਲ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਈ ਰੇਸ਼ਮ ਪਿੰਡ ਬਾਂਡੀ ਵਾਲੇ ਦੇ ਜਾਨਵਰ ਦਿਖਾਵਾਂਗੇ। ਬਾਈ ਰੇਸ਼ਮ ਮਾਨ ਸਾਡਾ ਭਰਾ ਇੱਧਰਲੇ ਪਾਸੇ ਨਾਲ ਬੈਠਾ ਆਪਣੇ।
ਤੇ ਤੁਸੀਂ ਪਹਿਲਾਂ ਵੀ ਕਾਫੀ ਇੰਟਰਵਿਊਜ਼ ਜਾਂ ਬਾਈ ਦੇ ਜਾਨਵਰ ਹੋਰ ਵੀਡੀਓ ਦੇ ਰਾਹੀਂ ਦੇਖੇ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਂ ਆਪਾਂ ਤੁਹਾਨੂੰ ਮਾਰਵਾੜੀ ਵਛੇਰਾ ਦਿਖਾਵਾਂਗੇ, ਬਿੱਗ ਜੈਸਪਰ ਘੋੜੇ ਦਾ ਬੱਚਾ, ਜਿਹੜਾ ਕਿ ਬਾਈ ਨੇ ਸਟੱਡ ਸਰਵਿਸ ਵਾਸਤੇ ਓਪਨ ਕੀਤਾ। ਹਾਲੇ ਉਹ ਤਿੰਨ ਸਾਲ ਦਾ ਬਾਈ ਦੇ ਦੱਸਣ ਮੁਤਾਬਕ ਹੋਇਆ ਨਹੀਂ ਤੇ ਕੱਦ ਬਹੁਤ ਚੰਗਾ ਕਰ ਗਿਆ। ਕਿੰਨੀ ਹਾਈਟ ਕਰ ਗਿਆ ਉਹ ਬਾਈ ਰੇਸ਼ਮ ਮਾਨ ਤੋਂ ਆਪਾਂ ਸਾਰੀ ਗੱਲਬਾਤ ਪੁੱਛਾਂਗੇ। ਤੇ ਤਿੰਨ ਚਾਰ ਜਾਨਵਰ ਬਾਈ ਨੇ ਸੇਲ ਕਰਨੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਮਾਰਵਾੜੀ ਕਾਲਾ ਵਛੇਰਾ ਗਾ ਦੋਸਤੋ, ਤੇ ਇੱਕ ਨੁਕਰੀ ਵਛੇਰੀ ਆ, ਇੱਕ ਦੋ ਘੋੜੀਆਂ ਬਾਈ ਨੇ ਵੇਚਣੀਆਂ ਨੇ। ਉਹਨਾਂ ਦੀ ਸਾਰਿਆਂ ਦੀ ਆਪਾਂ ਡਿਟੇਲ ਲਵਾਂਗੇ। ਸੋ ਬਾਈ ਦਾ ਜਿਹੜਾ ਇਹ ਪਿੰਡ ਆ ਬਾਂਡੀ, ਬਠਿੰਡੇ ਤੋਂ ਅੱਗੇ ਪੈ ਜਾਂਦਾ ਗਾ। ਜਦੋਂ ਆਪਾਂ ਡੱਬ ਵਾਲੀ ਨੂੰ ਜਾਂਦੇ ਹਾਂ, ਡੱਬ ਵਾਲੀ ਤੋਂ ਤਕਰੀਬਨ ਪੰਜ ਸੱਤ ਕਿਲੋਮੀਟਰ ਉਰਾਂ ਰਹਿ ਜਾਂਦਾ ਗਾ। ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਰੇਸ਼ਮ ਤੋਂ ਪੁੱਛਾਂਗੇ ਆਪਾਂ। ਸੋ ਬਾਈ ਦਾ ਕਰਦੇ ਹਾਂ ਸਵਾਗਤ। ਬਾਈ ਸਤਿ ਸ਼੍ਰੀ ਅਕਾਲ ਰੇਸ਼ਮ।
ਬਾਈ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਘਰ ਪਹੁੰਚਣ ਤੇ ਤੇ ਤੁਹਾਡੇ ਚੈਨਲ penduzimidaar ਦਾ ਬਹੁਤ ਬਹੁਤ ਧੰਨਵਾਦ।
ਰੇਸ਼ਮ ਵੀਰੇ, ਜਿਵੇਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਜਿਹੜਾ ਐਡਰੈਸ ਆਪਣਾ ਪਿੰਡ ਬਾਂਡੀ ਆ ਬਾਈ, ਤੇ ਡੱਬ ਵਾਲੀ ਤੋਂ ਕਿੰਨਾ ਰਹਿ ਜਾਂਦਾ ਵੀਰੇ?
ਹਾਂਜੀ ਹਾਂਜੀ ਹਾਂ, ਪਿੰਡ ਬਾਂਡੀ ਬਾਈ। ਇਹ ਬਠਿ- ਬਠਿੰਡੇ ਤੋਂ ਮੰਨ ਲਓ ਤੀਹ ਕਿਲੋਮੀਟਰ ਪੈਂਦਾ ਤੇ ਡੱਬ ਵਾਲੀ ਆਪਾਂ ਨੂੰ ਬਾਰਾਂ ਕਿਲੋਮੀਟਰ ਰਹਿ ਗਈ।
ਹਾਂਜੀ ਬਾਈ, ਪੰਜਾਬ ਦੀ ਹੱਦ ਜੀ ਆ ਜਾਂਦੀ ਹੈ ਬਾਈ।
ਬਸ ਹਾਂ, ਹੱਦ ਆ ਗਈ, ਇਹ ਤੋਂ ਅੱਗੇ ਇੱਕ ਦੋ ਪਿੰਡ ਹੀ ਹੈਗੇ ਬਸ, ਅਗਾਂਹ ਹੱਦ ਹਰਿਆਣਾ ਆ ਜਾਂਦਾ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਰੇਸ਼ਮ ਜਾਨਵਰ ਰੱਖਦੇ ਨੂੰ ਤੁਹਾਨੂੰ?
ਆਪਾਂ ਨੂੰ ਬਾਈ ਦੋ ਹਜ਼ਾਰ ਸੱਤ ਚ ਲੱਗਿਆ ਸੀ ਬਾਈ ਮੈਂ, ਤੇ ਦੇਖ ਲਓ ਤੁਸੀਂ ਵੀ ਅਠਾਰਾਂ ਉੱਨੀ ਸਾਲ ਹੋ ਗਏ।
ਹੂੰ ਅਠਾਰਾਂ ਉੱਨੀ ਸਾਲ।
ਹਾਂਜੀ।
ਉਦੋਂ ਪਹਿਲਾਂ ਬਾਈ ਤੁਸੀਂ ਕਬੱਡੀ ਵੀ ਖੇਡਦੇ ਰਹੇ ਹੋ ਨਾ?
ਹਾਂ, ਮੈਂ ਖੇਡਦਾ ਰਿਹਾ ਬਾਈ, ਵਾਹਵਾ ਟਾਈਮ ਖੇਡਿਆ ਗਾ ਮੈਂ।
ਬਾਅਦ ਦੇ ਵਿੱਚ ਮੇਰਾ ਖਿਆਲ ਆ ਤੁਹਾਡੇ ਸੱਟ ਸੱਟ ਲੱਗ ਗਈ ਸੀ।
ਹਾਂ, ਮੇਰਾ ਹਾਂ ਸੱਟ ਲੱਗ ਗਈ ਸੀ, ਗੋਡੇ ਦਾ ਆਪਰੇਸ਼ਨ ਹੋ ਗਿਆ ਸੀ, ਫਿਰ ਉਦੋਂ ਬਾਅਦ ਬੰਦ ਕਰਤਾ ਸੀ।
ਠੀਕ ਹੈ ਬਾਈ।
ਹਾਂਜੀ।
ਤੇ ਨਾਲ ਬਾਈ ਫਿਰ ਮਾੜਾ ਮੋਟਾ ਖੇਤੀ ਦਾ ਚੱਲੀ ਜਾਂਦਾ ਹੋਣਾ ਨਾ ਜਿੰਨਾ?
ਬਸ ਹਾਂ ਬਾਈ, ਨਾਲ ਖੇਤੀ ਚੱਲੀ ਜਾਂਦਾ, ਨਾਲ ਐਂ ਵੀ ਸ਼ੌਂਕ ਪੂਰਾ ਹੋ ਜਾਂਦਾ ਨਾਲੇ, ਚੱਲ ਜੇ ਕੋਈ ਵਿਕ ਜੇ ਤਾਂ ਵੇਚ ਲਈਦੀ ਆ।
ਹਾਂਜੀ ਬਾਈ, ਠੀਕ ਹੈ ਬਾਈ,
ਚੱਲ ਆਪਾਂ ਵਧੀਆ ਜਾਨਵਰ ਲੈਂਦੇ ਹਾਂ, ਕੋਈ ਪੰਜ ਸੱਤ ਜਾਨਵਰ ਰੱਖਦੇ ਹਾਂ, ਵੀ ਜ਼ਿਆਦਾ ਨਹੀਂ ਐ ਬਾਹਲੇ ਨਹੀਂ ਬੰਨ੍ਹਦੇ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਬਾਈ ਜ਼ਿਆਦਾ ਫਿਰ ਬਰੀਡਿੰਗ ਵਾਲੇ ਪਾਸੇ ਵੀ ਰਹਿੰਦਾ ਰਿਹਾ ਜਾਣੀ ਕਿ ਮਾੜਾ ਮੋਟਾ ਜਿਵੇਂ ਤੁਸੀਂ ਦੱਸਿਆ ਲੈ ਵੇਚ ਵੀ ਕਰ ਲਈ ਦੀ ਖਰੀਦ ਵੇਚ?
ਹਾਂ ਬਸ ਬਈ ਲੈ ਵੇਚ ਕਰ ਲਈਦੀ ਐ ਵੀ ਥੋੜਾ ਜਿਹਾ ਸਿਸਟਮ ਸੈੱਟ ਹੋ ਜੇ। ਇੱਕ ਤਾਂ ਬੱਚੇ ਵੱਡੇ ਹੋਈ ਜਾਂਦੇ ਹੁਣ, ਹਾਂ ਵੀ ਉੱਧਰ ਵੀ ਸੈੱਟ ਕਰਨਾ, ਕੁੜੀਆਂ ਨੇ ਜਾਣਾ ਬਾਹਰ ਫਿਰ ਵੀ ਉਦੋਂ ਬਾਅਦ ਸੋਚ ਤਾਂ ਇਹੀ ਹੈ ਵੀ ਬਰੀਡਿੰਗ ਤੇ ਹੀ ਕੰਮ ਕਰਾਂਗੇ, ਵੀ ਜ਼ਿਆਦਾ ਵਪਾਰ ਵਾਲਾ ਲੈ ਦੇ ਵਾਲਾ ਨਹੀਂ ਕਰਨਾ, ਬਰੀਡਿੰਗ ਤੇ ਹੀ ਕਰਾਂਗੇ।
ਹਾਂਜੀ ਬਾਈ, ਠੀਕ ਹੈ ਵੀਰੇ। ਹੂੰ ਹੂੰ
ਵਿਚਾਰ ਹੈਗਾ ਫਾਰਮ ਬਣਾਉਣਾ ਹੋਰ ਆਪਾਂ, ਤੇ ਬਰੀਡਿੰਗ ਦਾ ਹੀ ਕਰਾਂਗੇ ਬਾਈ।
ਠੀਕ ਹੈ ਬਾਈ।
ਹੁਣ ਘੋੜਾ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਕੋਲੇ ਵਧੀਆ ਆ ਗਿਆ।
ਹੂੰ ਉਹਨਾਂ ਟਾਈਮ ਜਿੰਨੇ ਕੁ ਜਾਨਵਰ ਚਲੋ ਜਿੰਨਾ ਕੁ ਆਪਾਂ ਕਰ ਸਕਦੇ ਉਹਨਾਂ ਕੁ ਸੇਲ ਪਰਚੇਜ ਵਾਲਾ ਕਰੀ ਜਾਈਦਾ ਨਾ, ਚੰਗੀਆਂ ਘੋੜੀਆਂ ਜਦੋਂ ਕੋਈ ਮਿਲ ਜਾਂਦੀਆਂ ਨੇ।
ਹਾਂ ਹਾਂ, ਬਸ ਆ ਉਹਨਾਂ ਕੁ ਕੋਈ ਲੈ ਦੇ। ਹਾਂਜੀ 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 ਹਾਂਜੀ
ਠੀਕ ਹੈ ਬਾਈ। ਰੇਸ਼ਮ ਵੀਰੇ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਧਾਈ ਦਿੰਦਾ ਤੇ ਵਛੇਰਾ ਜਿਹੜਾ ਬਿੱਗ ਜੈਸਪਰ ਵਾਲਾ ਬੱਚਾ ਤੁਸੀਂ ਤਿਆਰ ਕੀਤਾ, ਬਹੁਤ ਸੋਹਣਾ ਤਿਆਰ ਹੋਇਆ ਬਾਈ, ਹਨਾ?
ਹਾਂਜੀ ਹਾਂਜੀ ਬਾਈ, ਬਹੁਤ ਧੰਨਵਾਦ ਤੁਹਾਡਾ ਜੀ।
ਤੇ ਇਹਦੇ ਬਾਰੇ ਆਪਾਂ ਭਰਾਵਾਂ ਨੂੰ ਪਹਿਲਾਂ ਦੱਸੀਏ, ਮੇਰਾ ਖਿਆਲ ਆ ਤੁਸੀਂ ਦੱਸਦੇ ਸੀ ਵੀ ਉਦੋਂ ਇਹ ਉਮਰ ਦੇ ਵਿੱਚ ਸਾਲ ਕੁ ਦਾ ਸੀ ਜੋ ਤੁਸੀਂ ਲੈ ਕੇ ਆਂਦਾ ਸੀ ਬਾਈ।
ਹਾਂਜੀ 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 ਹਾਂ ਬਸ ਬਾਈ, ਉਦੋਂ ਮੰਨ ਲਓ ਵੀ ਬਾਰਾਂ ਚੌਦਾਂ ਕੁ ਮਹੀਨਿਆਂ ਦਾ ਸੀ ਜਦੋਂ ਆਪਣੇ ਕੋਲ ਆਇਆ, ਤੇ ਹੁਣ ਇਹਦੀ ਉਮਰ ਹੋ ਗਈ ਹੈ ਜੀ ਮੇਰੇ ਹਿਸਾਬ ਨਾਲ ਵੀ ਤੇਤੀ ਕੁ ਮਹੀਨੇ, ਤੇਤੀ ਕੁ ਮਹੀਨਿਆਂ ਦਾ ਹੋ ਗਿਆ, ਦੋ ਦੰਦ ਲਾ ਕੇ ਪੂਰੇ ਹੋ ਗਿਆ।
ਹੂੰ ਠੀਕ ਹੈ ਬਾਈ, ਠੀਕ ਹੈ ਬਾਈ। ਹਾਂਜੀ ਬਾਈ, ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਤੇ ਤੇਤੀ ਕੁ ਮਹੀਨੇ ਉਮਰ ਹੋ ਗਈ। ਕੱਦ ਕਿੰਨਾ ਕਰ ਗਿਆ ਰੇਸ਼ਮ?
ਕੱਦ ਬਾਈ ਕਹਿਣ ਨੂੰ ਤਾਂ ਜਿਹੜੇ ਲੋਕ ਕਹਿੰਦੇ ਆ ਉਹ ਤਾਂ ਫਿਰ ਜੇ ਕਹਿ ਦਈਏ ਆਪਾਂ ਬਹੁਤ ਹੋ ਜੂਗਾ।
ਹਾਂ ਬਾਈ।
ਤੇ ਵੈਸੇ ਬਾਈ ਸਕੇਲ ਵਾਲਾ ਛਿਆਹਠ ਇੰਚ ਆ, ਕੋਈ ਮਰਜ਼ੀ ਨਾਪ ਲਿਆ ਕੇ।
ਠੀਕ ਹੈ ਬਾਈ।
ਹਾਂ, ਫੀਤੇ ਵਾਲਾ ਤਾਂ ਸਤਾਟੋਂ ਬਾਹਰ ਹੋ ਜਾਂਦਾ, ਸਕੇਲ ਵਾਲਾ ਛਿਆਹਠ ਹੈਗਾ।
ਹੂੰ। ਠੀਕ ਹੈ ਬਾਈ।
ਹਾਂਜੀ।
ਠੀਕ ਹੈ ਵੀਰੇ।
ਬਾਕੀ ਹਾਈਟ ਦਾ ਬਾਈ ਇਹਨਾਂ ਦੇ ਖਾਨਦਾਨ 'ਚ ਵੀ ਚਾਰ ਪੰਜ ਸਾਲ ਤੱਕ ਕਰਦੇ ਆ।
ਹੂੰ।
ਇਹਦੇ ਪਿਓ ਦੀ ਵੀ ਸੱਤਰ ਇੰਚ ਸੀ।
ਹੂੰ।
ਹਾਂਜੀ।
ਹਾਂ ਬਾਈ, ਬੜਾ ਨਾਮੀ ਘੋੜਾ ਹੋਇਆ, ਚੰਗੇ ਰੇਟ ਦੇ ਵਿੱਚ ਉਹ ਸੰਜਮ ਬਾਦਲ ਜੀ ਨੇ ਦਿੱਤਾ ਸੀਗਾ ਹਨਾ, ਤੇ ਗਾਂਹ ਵੀ ਉਹਦੀ ਸਟੱਡ ਸਰਵਿਸ ਦੀ ਫੀਸ ਆ ਜਿਹੜੀ ਚੰਗੀ ਚੱਲ ਰਹੀ ਆ।
ਹਾਂ ਹਾਂ ਹਾਂ, ਚੰਗੀ ਆ ਬਾਈ, ਚੰਗੀ ਆ। ਮੰਨ ਲਓ ਵੀ ਕਾਂਟੇ ਦੇ ਮੁਕਾਬਲੇ 'ਚ ਹੀ ਚੱਲੀ ਜਾਂਦਾ ਉਹ ਫੀਸ 'ਚ ਤਾਂ ਮੇਰੇ ਹਿਸਾਬ ਨਾਲ।
ਹਾਂਜੀ, ਠੀਕ ਹੈ ਬਾਈ।
ਹਾਂਜੀ।
ਠੀਕ ਹੈ ਵੀਰੇ। ਇਹਦਾ ਵਿਚਾਰ ਤੁਹਾਡਾ ਕਿਵੇਂ ਬਣਿਆ ਸੀ, ਬੱਚਾ ਲੈਣ ਦਾ ਮਨ ਕਿਵੇਂ ਬਣਿਆ ਬਾਈ ਤੁਹਾਡਾ?
ਬੱਚਾ ਬਸ ਬਈ ਉਹਨਾਂ ਨਾਲ ਮੋਹ ਪ੍ਰੇਮ ਸੀ, ਮੁੰਡਾ ਵਿੱਕੀ ਗੱਗੜ ਤੋਂ, ਉਹ ਸੰਜਮ ਜੀ ਦੇ ਉੱਥੇ ਹੀ ਹੁੰਦਾ ਹੈਗਾ।
ਹੂੰ। ਠੀਕ ਹੈ ਬਾਈ।
ਉਹਦੇ ਨਾਲ ਆਪਣਾ ਮੋਹ ਪ੍ਰੇਮ ਸੀ, ਬਸ ਉਹਨੇ ਮੈਨੂੰ ਕਹਿਤਾ, ਕਹਿੰਦਾ ਯਾਰ ਤੇਰੀ ਸੇਵਾ ਵਧੀਆ ਤੇ ਤੇਰੇ ਘਰੇ ਘੋੜਾ ਵਾਂਝੂ, ਸਾਡੇ ਕੋਲ ਤਾਂ ਘੋੜੇ ਹੈਗੇ ਹੋਰ, ਚੱਲ ਤੈਨੂੰ ਵਧੀਆ ਕੋਈ ਲੈਣ ਦਾ ਘੋੜਾ ਤੇਰੇ ਤਿਆਰ ਹੋ ਜਾਊਗਾ।
ਹੂੰ। ਹੂੰ।
ਇੱਕ ਇਹਦੀ ਲੈਣ ਉਹਦੇ ਪਰ ਪੈਲਸ ਲੈਣ ਆ ਗਈ, ਤਾਂ ਫਿਰ ਆਪਾਂ ਲੈ ਆਏ ਬਈ।
ਠੀਕ ਹੈ ਬਾਈ।
ਉਹਨਾਂ ਨੇ ਪਿਆਰ ਨਹੀਂ ਦਿੱਤਾ, ਕੋਈ ਆਪਾਂ ਕਹਿ ਦਈਏ ਵੀ ਖਰੀਦਣ ਵਾਲਾ ਤਾਂ ਆਪਣੀ ਤਾਂ ਔਕਾਤ ਹੀ ਨਹੀਂ ਬਈ, ਉਹ ਸਰਦਾਰ ਬੰਦੇ ਹੁਣ ਉਹਨਾਂ ਦੇ ਤਾਂ ਰੇਟ ਬਹੁਤ ਹੈਗੇ ਘੋੜਿਆਂ ਦੇ, ਹਨਾ, ਵੀ ਉੱਚੇ ਰੇਟਾਂ ਤੋਂ ਸਟਾਰਟ ਹੁੰਦੇ ਆ।
ਹਾਂਜੀ ਹਾਂਜੀ ਬਾਈ। ਚਲੋ ਇਹਦੇ ਮੰਨ ਲਓ ਵੀ ਅੰਨ ਜਲ ਇਹਦਾ ਦਾਣਾ ਪਾਣੀ ਆਪਣੇ ਘਰ ਦਾ ਲਿਖਿਆ ਹੋਇਆ ਸੀ ਹਨਾ, ਸੇਵਾ ਆਪਣੇ ਕਰਮਾਂ 'ਚ ਲਿਖੀ ਸੀ ਇਹਦੀ।
ਹਾਂ, ਬਸ ਇਹਦਾ ਕੋਈ ਦਾਣਾ ਪਾਣੀ ਆਪਣੇ ਰਲਿਆ ਸੀ। ਹਾਂ ਹਾਂ
ਠੀਕ ਹੈ ਬਾਈ। ਤੇ ਇਹਦੀ ਵੀ ਮਾਂ ਬਾਰੇ ਦੱਸੋ, ਮਾਂ ਵੀ ਬਹੁਤ ਜ਼ਿਆਦਾ ਚੰਗੀ ਘੋੜੀ ਆ, ਉਹਨਾਂ ਦੇ ਘਰੇ ਹੀ ਜੇ ਦੇਖੋ ਫਾਰਮ ਤੇ ਬਰੀਡ ਹੋਇਆ।
ਹਾਂ, ਉਹ ਵੀ ਸੰਜਮ ਜੀ ਦੇ ਫਾਰਮ ਤੇ ਹੈ ਜੀ। ਉਹ ਕਾਲੀ ਡੱਬੀ ਅਵਲਖ ਘੋੜੀ ਹੈ, ਹਾਈਟ ਹੋਊਗੀ ਉਹਦੀ ਬਾਹਠ ਤਰੇਹਠ, ਤੇ ਉਹ ਰਣਜੀਤ ਲਾਡਨੂ ਵਾਲੇ ਦੀ ਹੈ ਬਈ।
ਹੂੰ। ਹੂੰ। ਠੀਕ ਹੈ ਬਾਈ।
ਹਾਂ, ਤੇ ਦੋ ਹਜ਼ਾਰ ਉੱਨੀ ਦੀ ਨਗੌਰ ਦੀ ਉਹ ਚੈਂਪੀਅਨ ਹੈ ਜਿਹੜੀ ਇਹਦੀ ਮਾਂ ਹੈਗੀ।
ਹੂੰ। ਠੀਕ ਹੈ ਬਾਈ।
ਹਾਂਜੀ
ਠੀਕ ਹੈ। ਤੇ ਜੇ ਦੋਨਾਂ ਪਾਸਿਆਂ ਤੋਂ ਦੇਖੀਏ ਬਾਈ, ਆਮ ਜਿਵੇਂ ਅੱਜ ਕੱਲ੍ਹ ਆਪਣੇ ਅਲੀਸ਼ਾਨ ਲਾਈਨ ਦਾ ਦੌਰ ਜ਼ਿਆਦਾ ਚੱਲ ਰਿਹਾ ਪੰਜਾਬ ਦੇ ਵਿੱਚ, ਤਾਂ ਜ਼ਿਆਦਾਤਰ ਘੋੜੀਆਂ ਆਪਾਂ ਨੂੰ ਬਸ਼ੇਰੇ ਬਸ਼ੇਰੀਆਂ ਇਸ ਲਾਈਨ ਦੇ ਦੇਖਣ ਨੂੰ ਮਿਲਦੇ ਆ।
ਹਾਂਜੀ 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 ਹਾਂ ਹਾਂ ਹਾਂਜੀ
ਸੋ ਇਹ ਇੱਕ ਬੜੀ ਵੱਡੀ ਬਾਈ ਆਪਾਂ ਕਹਿ ਸਕਦੇ ਹਾਂ ਵੀ ਉਪਲਬਧੀ ਆ ਤੁਹਾਡੀ ਜਾਂ ਪ੍ਰਾਪਤੀ ਕਹਿ ਲਓ, ਵੀ ਮਾਂ ਵਾਲੇ ਪਾਸਿਓਂ ਵੀ ਕਹਿ ਲਓ ਤੇ ਪਿਓ ਵਾਲੇ ਪਾਸਿਓਂ ਦੂਰ ਦੂਰ ਤੱਕ ਵੀ ਇਹਦਾ ਕੋਈ ਅਲੀਸ਼ਾਨ ਲਾਈਨ ਨਾਲ ਸੰਬੰਧ ਹੈ।
ਹਾਂਜੀ ਹਾਂਜੀ ਪਿਓ ਵਾਲੇ ਪਾਸੇ ਵੀ ਬਈ ਪੂਰੇ ਚੰਗਾ, ਵੀ ਮੰਨ ਲਓ ਦਾਦੇ ਨਾਨੇ ਨਾਨੀਆਂ ਸਾਰੇ ਹੀ ਟੌਪ ਹੀ ਆ ਗਿਆ ਬਲੱਡ ਦਾ।
ਹੂੰ।
ਮੰਨ ਲਓ ਹੁਣ ਵੀ ਪਿਓ ਇਹਦਾ ਜੈਸਪਰ ਆ ਗਿਆ ਤੇ ਦਾਦਾ ਆ ਗਿਆ ਰਾਜਹੰਸ ਸੁਖਬੀਰ ਬਾਦਲ ਜੀ ਵਾਲਾ, ਤੇ ਮੰਨ ਲਓ ਇਹਦੀ ਦਾਦੀ ਆ ਗਈ ਜਿਹੜੀ ਜੈਸਪਰ ਦੀ ਮਾਂ ਮੀਨਾਕਸ਼ੀ ਘੋੜੀ ਹੈ ਸੁਖਬੀਰ ਜੀ ਕੇ ਫਾਰਮ ਤੇ, ਉਹ ਪ੍ਰਭਾਤ ਦੀ ਹੈ।
ਹੂੰ। ਹੂੰ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ। ਠੀਕ ਹੈ ਬਾਈ।
ਲਾਈਨਾਂ ਤਾਂ ਇਹਦੀਆਂ ਸਾਰੀਆਂ ਚੰਗੀਆਂ, ਰਾਜਹੰਸ ਰਾਜ ਤਿਲਕ ਦਾ ਆ ਗਿਆ, ਬਲੱਡ ਤਾਂ ਇਹ 'ਚ ਸਾਰਾ ਹੀ ਟੌਪ ਦਾ ਆ ਗਿਆ ਬਾਈ।
ਹਾਂਜੀ ਬਾਈ। ਹਾਂ, ਇਧਰੋਂ ਜੇ ਮਾਂ ਵਾਲੇ ਪਾਸਿਓਂ ਦੇਖੀਏ ਜਿਹੜਾ ਰਾਜ ਰਣਜੀਤ ਲਾਡਨੂ ਆ ਬਾਈ ਘੋੜਾ, ਹਾਂ ਉਧਰੋਂ ਵੀ ਲਾਈਨ ਬੜੀ ਘੈਂਟ ਲਾਈਨ, ਪੁਰਾਣੀ ਲਾਈਨ, ਖਾਨਦਾਨੀ ਲਾਈਨ ਆ ਗਈ।
ਹਾਂ, ਮਾਂ ਵਾਲੇ ਪਾਸਿਓਂ ਹਾਂ, ਉਹ ਸੁਲਤਾਨ ਦਾ ਆ ਗਿਆ, ਉਹ ਵੀ ਟੌਪ ਦੀ ਲਾਈਨ ਆ ਗਈ ਪੂਰੀ। ਹਾਂ, ਸਾਰੇ ਹੀ ਪੁਰਾਣਾ ਬਲੱਡ ਆ ਗਿਆ ਬਈ, ਉਹਦੇ ਉੱਪਰ ਪੈਲਸ ਲਾਈਨ ਆ ਗਈ ਇਹਦੇ 'ਚ।
ਹੂੰ। ਹੂੰ।
ਹੁਣ ਜਿੰਨੀ ਮੰਨ ਲਓ ਵੀ ਰੱਖਿਆ ਤਾਂ ਸੋਚ ਕੇ ਤਾਂ ਹੀ ਹੈ ਵੀ ਸਾਰੀ ਅਲੀਸ਼ਾਨ ਲਾਈਨ ਚੱਲੀ ਜਾਂਦੀ ਆ ਆਪਣੇ, ਹਨਾ, ਵੀ ਐਨ ਬਰੀਡਿੰਗ ਹੋਣ ਲੱਗ ਕਹਿੰਦੇ ਆ ਵੀ ਐਨ ਬਰੀਡਿੰਗ ਜ਼ਿਆਦਾ ਹੋਊ, ਹਾਂ ਵੀ ਮੁਸ਼ਕਲਾਂ ਆਉਂਦੀਆਂ।
ਹੂੰ। ਹੂੰ। ਮੁਸ਼ਕਲ ਆਉਂਦੀ ਆ ਬਾਈ ਹੁਣ ਗਾਂਹ ਘੋੜੀਆਂ ਮੇਟ ਕਰਾਉਣ 'ਚ।
ਤਾਂ ਹੁਣ ਇਹ ਬਈ ਅਲੀਸ਼ਾਨ ਲਾਈਨ ਦੇ ਤਾਂ ਨੇੜੇ ਤੇੜੇ ਨਹੀਂ, ਫਿਰ ਇਹਦੀ ਲਾਈਨ ਅਲੱਗ ਆ ਗਈ, ਉਹਦੇ ਉੱਪਰ ਪੈਲਸ ਲਾਈਨ ਆ ਗਈ।
ਹੂੰ। ਹੂੰ।
ਅਕਸਰ ਜੇ ਹੁਣ ਮੰਨ ਲਓ ਵੀ ਅਲੀਸ਼ਾਨ ਲਾਈਨ ਦੀਆਂ ਬੱਚੀਆਂ ਤੋਂ ਮੇਟ ਹੋਣਗੀਆਂ ਤਾਂ ਰਿਜ਼ਲਟ ਬਹੁਤ ਚੰਗੇ ਆਉਣਗੇ।
ਹੂੰ।
ਬਾਕੀ ਬਾਈ ਆਪਦੇ ਪਿਓ ਵਾਲੀ ਦਿੱਖ ਦਿੰਦਾ ਬਸ਼ੇਰਾ, ਦੇਖੋ ਹਨਾ।
ਹਾਂ ਬਾਈ, ਜਮਾਂ ਡਿੱਟੋ ਪਿਓ ਨਾਲ ਦਾ ਹੀ ਬਣ ਗਿਆ।
ਹਾਂ, ਬਣਤਰਾਂ 'ਚ ਉਹੀ ਚੀਜ਼ ਆ, ਮਜ਼ਬੂਤੀ 'ਚ ਬੜਾ ਗਾ ਤੇ ਅਗਰੈਸ਼ਨ ਬਹੁਤ ਆਗਾ ਹਨਾ।
ਹਾਂ ਹਾਂ, ਮਜ਼ਬੂਤੀ ਬਹੁਤ ਆ ਬਾਈ। ਹਾਂ
ਜਿਵੇਂ ਮੇਰਾ ਖਿਆਲ ਅੱਜ ਆਪਾਂ ਇਹਦੀ ਪਹਿਲੀ ਵੀਡੀਓ ਕਰ ਰਹੇ ਹਾਂ ਬਾਈ ਪ੍ਰੋਫੈਸ਼ਨਲ ਤੌਰ ਤੇ, ਤੇ ਫੇਰ ਪਹਿਲੀ ਵਾਰੀ ਆਪਾਂ ਦੇਖੋ ਕੈਮਰੇ ਸਾਹਮਣੇ ਇਹ ਆਇਆ, ਤੇ ਪਰ ਇਹਨੇ ਜਮਾ ਮੈਂ ਕਹਿਣਾ ਵੀ ਚਿੱਬ ਕੱਢਤੇ ਹਨਾ ਜਿਹੜਾ ਸ਼ੋਅ ਕਰਨ ਵਾਲੀ ਤਾਂ ਜਮਾ।
ਹਾਂ, ਅੱਜ ਹਾਂ ਬਸ ਪਹਿਲੇ ਦਿਨ ਹੀ। ਹਾਂ ਹਾਂ ਹਾਂ, ਸ਼ੋਅ ਬਹੁਤ ਕਰਦਾ ਬਾਈ। ਹਾਂ, ਬਾਕੀ ਇਹਨਾਂ ਦੀਆਂ ਧੌਣਾਂ ਬਾਈ ਲੰਬੀਆਂ ਜ਼ਿਆਦੇ, ਇਸ ਖਾਨਦਾਨ ਦੀਆਂ ਧੌਣਾਂ ਬਹੁਤ ਲੰਬੀਆਂ।
ਠੀਕ ਹੈ ਬਾਈ। ਹੂੰ ਹੂੰ
ਬਣਤਰ 'ਚ ਊਂ ਹੀ ਫਰਕ ਹੈ ਇਹਨਾਂ ਦਾ, ਜਦੋਂ ਖੜਦੇ ਆ ਨਾ ਤਾਂ ਐਂ ਜੱਜ ਹੁੰਦਾ ਵੀ ਘੋੜਾ ਬਾਹਲਾ ਵੱਡਾ ਹੈ।
ਹਾਂ, ਬਾਕੀ ਇਹ ਰੰਗ ਬਹੁਤ ਜ਼ਿਆਦਾ ਸੋਹਣਾ ਬਾਈ, ਪੱਕਾ ਤੇਲੀ ਇੱਕ ਮੈਂ ਤਰੰਗਾ, ਮਾਰਕਿੰਗ ਬੜੀ ਪਿਆਰੀ ਆ, ਤਿੰਨ ਪੈਰ ਚਿੱਟੇ, ਮੱਥੇ ਤੇ ਫੁੱਲ ਆ ਬਾਈ ਹਨਾ।
ਹਾਂ, ਬਾਕੀ ਤੇਲੀਆ ਕਮੈਤ ਰੰਗ। ਹਾਂ ਹਾਂ ਹਾਂ
ਤੇ ਇੱਕ ਚੀਜ਼ ਹੋਰ ਜਿਹੜੀ ਮੈਂ ਨੋਟ ਕੀਤੀ ਆ ਰੇਸ਼ਮ ਵੀਰੇ, ਜਿਵੇਂ ਆਪਾਂ ਗੱਲ ਕਰਦੇ ਸੀ, ਕੰਨ ਬਹੁਤ ਜ਼ਿਆਦਾ ਛੋਟਾ, ਆਮ ਇੰਨੇ ਛੋਟੇ ਸਾਈਜ਼ ਦਾ ਕੰਨ ਬਹੁਤ ਘੱਟ ਮਿਲਦਾ ਘੋੜਿਆਂ ਦੇ ਵਿੱਚ ਦੇਖਣ ਨੂੰ।
ਹਾਂ ਹਾਂ ਹਾਂ, ਕੰਨ ਛੋਟਾ ਬਾਈ। ਹਾਂ, ਨਹੀਂ ਬਹੁਤ ਘੱਟ ਆਉਂਦਾ ਬਈ, ਆਮ ਜ਼ਿਆਦੇ ਮੰਨ ਲਓ ਤਲਵਾਰ ਕੰਨੇ 'ਚ ਵੱਧ ਆ ਜਾਂਦੇ ਆ ਘੋੜੇ।
ਹੂੰ ਹੂੰ ਚਲੋ ਜੇ ਕੁੰਡੀ ਵਾਲਾ ਵੀ ਆਉਂਦਾ ਜਿਵੇਂ ਕੰਨ, ਪਰ ਥੋੜਾ ਜਿਹਾ ਸਾਈਜ਼ ਵੱਡਾ ਹੁੰਦਾ ਬਾਈ, ਇਹਦਾ ਤਾਂ ਬਹੁਤ ਛੋਟਾ ਕੰਨ ਆ ਬਾਈ ਜੇ ਆਮ ਦੇ ਟਾਵੇਂ।
ਹਾਂ, ਤਾਂ ਟੱਚ ਨਹੀਂ ਕਰਦੀ। ਹਾਂ ਹਾਂ, ਛੋਟਾ, ਬਾਕੀ ਹਜੇ ਬੱਚੇ ਦੀ ਧੌਣ ਭਾਰੀ ਹੋਈ ਜਾਂਦੀ ਹੈ, ਕੋਈ ਕੰਨ ਜੱਜਮੈਂਟ ਆਉਂਦੀ ਨਹੀਂ ਕੰਨ ਦੀ ਬਾਹਲੀ।
ਹਾਂ ਹਾਂਜੀ ਹਾਂਜੀ ਬਾਈ, ਠੀਕ ਹੈ ਬਾਈ।
ਹਾਂ
ਤੇ ਹੁਣ ਬਾਈ ਇਹਦੀ ਆਪਾਂ ਸਰਵਿਸ ਓਪਨ ਕਰਤੀ, ਕੋਈ ਦੋ ਚਾਰ ਘੋੜੀਆਂ ਤੁਸੀਂ ਮਿਲਾ ਲਈਆਂ ਪਹਿਲਾਂ?
ਹਾਂ ਬਾਈ, ਪਹਿਲਾਂ ਫੋਨ ਫਾਨ ਤਾਂ ਕਾਫੀ ਆਏ ਸੀ ਪਹਿਲਾਂ ਵੀ ਹਨਾ। ਪਹਿਲਾਂ ਛੋਟਾ ਸੀ, ਐਂ ਸੀਗਾ ਵੀ ਗਰੋਥ ਕਰ ਜੇ ਬੱਚਾ ਜੀ, ਫਿਰ ਉਧਰ ਧਿਆਨ ਜਾ ਹੋ ਜਾਂਦਾ ਹੈਗਾ ਵੀ ਫਰਕ ਪੈ ਜਾਂਦਾ।
ਹੂੰ ਹਾਂ
ਹੁਣ ਆਪਾਂ ਮੰਨ ਲਓ ਜਿਹੜੀ ਆਪਣੇ ਕੋਲੇ ਮਹੂਆ ਕਲਰ ਦੀ ਘੋੜੀ ਹੈ, ਉਹ ਚੈੱਕ ਪਾਸ ਹੋ ਗਈ ਹੈ ਜੀ, ਇਹ ਤੋਂ ਪਹਿਲੀ ਘੋੜੀ।
ਹੂੰ ਠੀਕ ਹੈ ਬਾਈ।
ਉਹਨੂੰ ਤੀਜਾ ਮਹੀਨਾ ਲੱਗ ਗਿਆ ਚੌਵੀ ਤਰੀਕ ਨੂੰ ਇਸ ਨੂੰ।
ਠੀਕ ਹੈ ਵੀਰੇ।
ਤੇ ਇੱਕ ਘੋੜੀ ਹੋਰ ਆਪਣੇ ਮਿੱਤਰ ਦੀ ਮਿਲ ਕੇ ਗਈ ਹੈ ਗੁਰੂ ਕੇ ਪਿੰਡ, ਉਹ ਚੈੱਕ ਹੋਣ ਵਾਲੀ ਹੈ।
ਹੂੰ ਠੀਕ ਹੈ।
ਤੇ ਇੱਕ ਆਪਣੇ ਘਰੇ ਜਿਹੜੀ ਉਹ ਤੁਹਾਨੂੰ ਨਿੱਕੀ ਜਿਹੀ ਘੋੜੀ ਦਿਖਾਈ ਸੀ, ਉਹ ਵੀ ਇਹ ਤੋਂ ਹੀ ਮੇਲ ਮੇਟ ਕਰਾ ਦੀ।
ਠੀਕ ਹੈ ਬਾਈ। ਠੀਕ ਹੈ ਠੀਕ ਹੈ ਵੀਰੇ।
ਉਹਨੂੰ ਹਜੇ ਪੰਦਰਾਂ ਸੋਲਾਂ ਦਿਨ ਹੋਏ ਆ ਤੇ ਉਹ ਅੰਦਰ ਦੀ ਸਹੀ ਸੀ, ਬਾਕੀ ਅੱਗੇ ਪਰਮਾਤਮਾ ਦੇ ਹੱਥ ਜਾਣਾ, ਗੱਭਣ ਚੈੱਕ ਹੋ ਹੀ ਜਾਊ ਸੌ ਪਰਸੈਂਟ ਦਾ।
ਹੂੰ ਠੀਕ ਹੈ ਬਾਈ।
ਵੀ ਹੁਣ ਓਪਨ ਹੈ ਮੰਨ ਲਓ ਵੀ ਸਟੱਡ।
ਕੋਈ ਵੀ ਭਰਾ ਫੋਨ ਕਰ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ।
ਹਾਂ, ਜੇ ਕਿਸੇ ਭਰਾ ਨੂੰ ਸਰਵਿਸ ਚਾਹੀਦੀ ਹੈ ਹਨਾ, ਵਧੀਆ ਬੱਚਾ ਕੋਈ ਲੈਣਾ ਚਾਹੁੰਦਾ। ਬਾਕੀ ਬਾਈ ਜਿਹਨੂੰ ਤਾਂ ਪਤਾ ਲੈਣ ਦਾ, ਇਹਦਾ ਖਾਨਦਾਨ ਸਾਰਾ ਪਿੱਛੋਂ ਪਤਾ ਬਾਈ, ਉਹ ਤਾਂ ਨਹੀਂ ਦੇਖਦਾ ਫੀਸ ਨਹੀਂ ਹਨਾ।
ਹੂੰ ਹਾਂ ਬਿਲਕੁਲ।
ਜਿਹਨੂੰ ਪਤਾ ਹੀ ਨਹੀਂ ਬਾਈ, ਉਹਨੂੰ ਆਪਾਂ ਕਹਿ ਨਹੀਂ ਸਕਦੇ, ਉਹਦੇ ਵਾਸਤੇ ਤਾਂ ਭਾਵੇਂ ਦਸ ਹਜ਼ਾਰ ਰੱਖ ਦੇ, ਉਹਨੂੰ ਉਹ ਵੀ ਵੱਧ ਹੀ ਲੱਗਣੀ ਹੈ।
ਹੂੰ ਪਰ ਜੇ ਭਰਾ ਇਹ ਚੀਜ਼ ਨੂੰ ਸੋਚ ਕੇ ਚੱਲਣ ਵੀ ਯਾਰ ਆਪਾਂ ਇਨਬਰੀਡਿੰਗ ਤੋਂ ਬਚਣਾਗਾ, ਕੋਈ ਲਹਿਦੇ ਘੋੜੇ ਤੋਂ ਸਰਵਿਸ ਲੈਣੀ ਆ ਬਾਈ, ਤਾਂ ਕਰਕੇ ਬੱਚੇ ਅੱਗੇ ਚੱਕੇ ਚੰਗੇ ਆਉਣ, ਤੇ ਮੰਨ ਲਓ ਇਹ ਸੋਚ ਨੂੰ, ਡੂੰਘੀ ਸੋਚ ਨੂੰ ਲੈ ਕੇ ਚੱਲੂ, ਤਾਂ ਮੰਨ ਲਓ ਇਸ ਘੋੜੇ ਨੂੰ ਮੌਕਾ ਦੇਣਾ ਚਾਹੀਦਾ।
ਹਾਂ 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 ਹਾਂਜੀ ਹਾਂਜੀ ਹਾਂ, ਦੇਣਾ ਚਾਹੀਦਾ ਬਾਈ ਨਵੇਂ।
ਕਿਉਂਕਿ ਬਾਈ ਆਮ ਆਪਾਂ ਦੇਖਦੇ ਹਾਂ ਮਾਰਵਾੜੀ ਦੇ ਵਿੱਚ ਲਾਈਨ ਸਭ ਤੋਂ ਵੱਧ ਮੈਟਰ ਕਰਦੀ ਆ, ਤੇ ਉਹ ਚੀਜ਼ਾਂ ਬਾਈ ਸਾਰੀਆਂ ਇਹਦੇ ਖੜੀਆਂ ਹੀ ਨੇ ਪਿੱਛੇ, ਪ੍ਰੂਫ ਸਾਰੇ ਆਪਣੇ ਨੇੜੇ ਹੀ ਖੜੇ ਆ, ਕੋਈ ਬਹੁਤੀ ਦੂਰ ਜਾਣ ਦੀ ਫਰੋਲਣ ਦੀ ਲੋੜ ਵੀ ਨਹੀਂ ਹਨਾ।
ਹਾਂਜੀ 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 ਹਾਂ, ਸਾਰੀਆਂ ਪੂਰੀਆਂ ਬਾਈ। ਹਾਂ ਹਾਂ, ਸਾਰੀ ਡਿਟੇਲ ਆ ਬਾਈ ਇਹਦੀ ਤਾਂ, ਡੀ ਐਨ ਏ ਤੱਕ ਦੀ ਜ਼ਿੰਮੇਵਾਰੀ ਆਪਣੀ, ਕੋਈ ਇਹੋ ਜਿਹਾ ਚੱਕਰ ਨਹੀਂ ਆ।
ਹਾਂ, ਕੋਈ ਬਾਹਲਾ ਪਿੱਛਾ ਫਰੋ।
ਬਾਕੀ ਅੱਗੇ ਡੀ ਐਨ ਏ ਵੀ ਕਰਾ ਦੇਣਾ ਹੁਣ ਇਹਦਾ, ਪਹਿਲਾਂ ਛੋਟਾ ਸੀ ਅਸੀਂ ਤਾਂ ਨਹੀਂ ਉਹ ਕੀਤਾ, ਹੁਣ ਕਰਵਾ ਦਿਆਂਗੇ ਡੀ ਐਨ ਏ ਵੀ।
ਠੀਕ ਹੈ ਵੀਰੇ। ਹੂੰ ਠੀਕ ਹੈ ਬਾਈ। ਤੇ ਨਾਂ ਫਿਰ ਇਹਦਾ ਕੀ ਰੱਖਦਾ ਵੀਰੇ?
ਹਾਂਜੀ, ਇਹਦਾ ਨਾਮ ਬਾਈ ਪੰਜਾਬ ਜੋਤ ਰੱਖਦਾ।
ਠੀਕ ਹੈ ਬਾਈ।
ਹਾਂ,
ਠੀਕ ਹੈ ਜੀ। ਤੇ ਕਿੰਨੀ ਰੱਖਾਂਗੇ ਫਿਰ ਆਪਾਂ ਸਰਵਿਸ ਦੀ ਫੀਸ?
ਇਹਦੀ ਸਰਵਿਸ ਫੀਸ ਬਾਈ ਇਕਵੰਜਾ ਹਜ਼ਾਰ ਰੁਪਈਆ।
ਠੀਕ ਹੈ ਬਾਈ।
ਹਾਂਜੀ,
ਤੇ ਉਹ 'ਚ ਘੋੜੀ ਮੇਟ ਕਰਾਉਣ ਦਾ ਕੀ ਕੋਈ ਟਾਈਮ ਪੀਰੀਅਡ ਦਾ ਕੀ ਹਿਸਾਬ ਰੱਖੋਗੇ?
ਉਹਦੇ 'ਚ ਬਾਈ ਐ ਵੀ ਮੰਨ ਲਓ ਚੈੱਕ ਕਰਵਾ ਲੇ ਬੰਦਾ ਹਨਾ ਘੋੜੀ ਡਾਕਟਰ ਤੋਂ, ਚਾਹੇ ਆਪਦੇ ਤੋਂ ਕਰਾ ਲੇ, ਚਾਹੇ ਆਪਣੇ ਕੋਲੇ ਵੀ ਡਾਕਟਰ ਆਉਂਦੇ ਆ, ਆਪਾਂ ਉਹਨਾਂ ਤੋਂ ਕਰਵਾ ਲਾਂਗੇ।
ਹੂੰ
ਜਿੰਨੇ ਘੋੜੇ ਲਊਗੇ ਆਪਾਂ ਦੇਵਾਂਗੇ, ਉਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ। ਨਹੀਂ ਕਹਿ ਦਿੰਦੇ ਵੀ ਦੋ ਦੇ ਤੇ ਤੀਜਾ ਨਹੀਂ ਛੱਡਣਾ, ਆਪਾਂ ਨੂੰ ਕੋਈ ਉਹ ਨਹੀਂ।
ਠੀਕ ਹੈ।
ਬਾਈ ਚਾਂਸ ਰੱਬ ਨਾ ਕਰੇ ਘੋੜੀ ਸਹੀ ਹੋਵੇ, ਨੁਕਸ ਨਾ ਹੋਵੇ, ਖਾਲੀ ਮਾਰ ਜੇ ਆਪਾਂ ਦੁਬਾਰਾ ਵੀ ਘੋੜਾ ਛੱਡਾਂਗੇ, ਕੋਈ ਚੱਕਰ ਨਹੀਂ, ਭਾਵੇਂ ਤਿੰਨ ਵਾਰੀ ਛੱਡਣਾ ਪੈ ਜੇ, ਉਹ 'ਚ ਕੋਈ ਨਹੀਂ, ਖੁੱਲੀ ਖੇਡ ਹੈ।
ਹੂੰ ਹੂੰ ਠੀਕ ਹੈ। ਠੀਕ ਹੈ ਬਾਈ। ਠੀਕ ਹੈ ਵੀਰੇ, ਬੇਝਿਜਕ ਹੋ ਕੇ ਭਰਾ।
ਹਾਂ, ਵੀ ਕਿਸੇ ਦਾ ਨੁਕਸਾਨ ਨਾ ਹੋਵੇ ਬਈ, ਆਪਾਂ ਨੂੰ ਤਾਂ ਅਗਲੇ ਨੇ ਹੀ ਫੀਸ ਦੇਣੀ ਆ ਨਾ, ਬੇਝਿਜਕ ਹੋ ਕੇ ਮਿਲਾ ਲਓ।
ਹੂੰ ਵੀ ਇਹ ਗੱਲ ਦਾ ਲਾਂਭਾ ਨਹੀਂ ਆਊਗਾ ਵੀ ਭਰਾ ਕਹਿਣਗੇ ਯਾਰ ਫੀਸ ਲੈ ਲਈ ਤੇ ਹੁਣ ਬਾਅਦ ਚ ਹਨਾ।
ਹਾਂ, ਬਾਕੀ ਗੱਲ ਹੋਰ ਆ ਬਾਈ, ਮੇਰੀ ਸੋਚ ਹੈ ਵੀ ਜਿਹੜੀ ਫੀਸ ਅੱਜ ਆਪਾਂ ਰੱਖਤੀ, ਕੱਲ ਨੂੰ ਘੋੜੇ ਦੇ ਬੱਚੇ ਵੀ ਆਉਣਗੇ, ਕਿਉਂ ਚੰਗਾ ਚੰਗਾ ਹੀ ਸੂਣਾ, ਫੀਸ ਆਪਾਂ ਇੰਨੀ ਰੱਖਣੀ ਆ, ਵੱਧ ਨਹੀਂ ਕਰਨੀ ਇਦੋਂ ਬਸ।
ਹੂੰ ਠੀਕ ਹੈ ਬਾਈ।
ਇਹੀ ਇਕਵੰਜਾ ਹਜ਼ਾਰ ਰੁਪਏ ਰਹਿਣਾ, ਇਦੋਂ ਵਧਾਉਣੀ ਨਹੀਂ ਆਪਾਂ।
ਠੀਕ ਹੈ। ਹਾਂ
ਘੋੜੀ ਜਿੰਨੀ ਮਰਜ਼ੀ ਮਿਲੀ ਜਾਵੇ ਘੋੜੇ ਤੋਂ, ਐ ਨਹੀਂ ਵੀ ਕੱਲ ਨੂੰ ਬੱਚੇ ਪੂਰੇ ਟੌਪ ਦੇ ਆ ਗਏ ਤੇ ਫੀਸ ਵੀ ਯਾਰ ਚੱਕ ਦੇ ਲੱਖ ਰੁਪਈਆ ਕਰਤਾ, ਨਹੀਂ।
ਹਾਂ ਆ ਪਹਿਲੇ ਹੀ ਮੰਨ ਲਓ ਸੋਚ ਸਮਝ ਮੁਤਾਬਕ ਉਹੀ ਰੱਖੀ ਹੈ ਹਨਾ, ਜੋ ਬਾਈ ਇਹ ਇਹਦਾ ਪਿੱਛੇ ਤੋਂ ਖਾਣ ਦਾਣਾ ਜਿੰਨਾ ਕਿ ਇਹਦਾ ਹੱਕ ਬਣਦਾ ਉਸ ਹਿਸਾਬ ਨਾਲ ਫੀਸ ਰੱਖਤੀ ਤੁਸੀਂ ਹਨਾ, ਜਿੰਨਾ ਕੁ ਆਪਾਂ ਨੂੰ ਲੱਗਦਾ।
ਬਸ ਹਾਂ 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 ਹਾਂ, ਹੱਕ ਬਣਦਾ ਬਈ। ਹਾਂ, ਇੰਨਾ ਕੁ ਬਣਦਾ ਹੀ ਆ। ਹੁਣ ਮੰਨ ਲਓ ਵੀ ਜਿਹੜਾ ਜੱਸੜ ਸਾਹਿਬ ਕੋਲੇ ਆ ਭਾਰਤ ਆਜ਼ਾਦ, ਉਹ ਪਿਓ ਵਾਲੇ ਪਾਸੇ ਦੋਨੇ ਭਾਈ ਆ ਸਕੇ, ਇਹ ਇੱਕੋ ਹੀ ਪਿਓ ਦੇ ਆ।
ਹੂੰ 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 ਠੀਕ ਹੈ ਬਾਈ।
ਹਾਂ
ਬਿਲਕੁਲ ਬਾਈ। ਸੋ ਭਰਾ ਸਟੱਡ ਸਰਵਿਸ ਵਾਸਤੇ ਬਾਈ ਤੁਹਾਨੂੰ ਫੋਨ ਕਾਲ ਕਰ ਲੈਣਗੇ, ਹੋਰ ਅੱਗੇ ਦੀ ਕੋਈ ਜਾਣਕਾਰੀ ਲੈਣੀ ਹੋਈ।
ਹਾਂ ਹਾਂ
ਤੇ ਇੱਕ ਬਾਈ ਆਪਾਂ ਉਹਦੇ ਬਾਰੇ ਦੱਸੀਏ ਜਿਹੜਾ ਕਾਲਾ ਘੋੜਾ ਆਪਣੇ ਕੋਲੇ ਪਹਿਲਾਂ ਬਾਈ।
ਹਾਂ, ਕਾਲਾ ਘੋੜਾ ਬਈ ਆਪਾਂ ਨੂੰ ਫੌਜੀ ਦਾ ਕਹਿ ਕੇ ਦਿੱਤਾ ਸੀ, ਵੀ ਆਪਾਂ ਪੱਕਾ ਨਹੀਂ ਕਹਿੰਦੇ ਹਨਾ, ਐਵੇਂ ਕੱਲ ਨੂੰ ਅਗਲਾ ਕਹੇ ਵੀ ਤੂੰ ਸਾਨੂੰ ਜਾਂ ਡੀ ਐਨ ਏ ਕਰਾ ਦੇ ਆਪਣੀ, ਉਹਦੀ ਕੋਈ ਜ਼ਿੰਮੇਵਾਰੀ ਨਹੀਂ।
ਠੀਕ ਹੈ ਬਾਈ। ਹੂੰ
ਪਰ ਘੋੜਾ ਆਪਣੇ ਕੋਲੇ ਪੰਜ ਸਾਲ ਹੋ ਗਏ, ਘੋੜੇ ਦੇ ਬੱਚੇ ਵੀ ਵਧੀਆ ਆਏ ਆ, ਵੀਹ ਬਾਈ ਬੱਚੇ ਆ ਗਏ, ਸਵਾਰੀ ਦਾ ਵੀ ਪਾਸ ਆ, ਦੋਨੇ ਤੋਰੇ ਆ, ਛੋਟਾ ਵੱਡਾ ਚਾਹੇ ਆਪਣੇ ਤਾਂ ਬੱਚੇ ਚੜ ਜਾਂਦੇ ਆ, ਲਈ ਫਿਰਦੇ ਆ, ਤੇ ਤੋਰਿਆਂ ਦਾ ਵੀ ਪਾਸ ਆ ਸਵਾਰੀ ਦਾ।
ਠੀਕ ਹੈ ਬਾਈ। ਹੂੰ
ਸੀਲ ਸਾਊ ਆ, ਕੋਈ ਲੱਤ ਨਹੀਂ ਮਾਰਦਾ, ਵੜਦਾ ਨਹੀਂ।
ਹਾਂ, ਪਹਿਲਾਂ ਤੁਸੀਂ ਕਾਫੀ ਟਾਈਮ ਰੱਖਿਆ ਬਾਈ, ਚਾਰ ਪੰਜ ਸਾਲ ਹੋ ਗਏ ਤੁਹਾਡੇ ਕੋਲੇ।
ਹਾਂ, ਚਾਰ ਪੰਜ ਸਾਲ ਹੋ ਗਏ ਬਈ, ਆਪਣੇ ਤਾਂ ਕਰਮ ਵਾਲਾ ਜਿੱਦੇ ਦਾ ਆਇਆ, ਵਧੀਆ ਕੰਮ ਹੈ।
ਹੂੰ ਠੀਕ ਹੈ ਬਾਈ।
ਹਾਂ, ਬਸ ਹਾਂ ਦੋ ਕਰਕੇ ਬਈ ਹੁਣ ਉਹਨੂੰ ਵਛੇਰੇ ਨੂੰ ਰੱਖਣ ਦਾ ਮਨ ਹੋ ਗਿਆ, ਤੇ ਫਿਰ ਦੋ ਥੋੜ੍ਹੇ ਜਿਹੇ ਲੋਟ ਨਹੀਂ ਆਉਂਦੇਗੇ, ਫਿਰ ਇੱਕ ਦੂਜੇ ਦਾ ਕਰਦਾ ਘੋੜਾ।
ਤੇ ਹੁਣ ਘੋੜੇ ਦੋ ਹੋ ਗਏ ਤਾਂ ਤੁਸੀਂ ਇਹ ਦੇ ਦਿਓ। ਹੂੰ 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 ਰੇਸ਼ਮ ਬਾਈ ਇਹਦੀ ਹਾਈਟ ਕਿੰਨੀ ਹੋਣੀ ਆ?
ਇਹਦੀ ਬਈ ਬਾਟੋ ਦੱਬਦਾ, ਕਾਟੋ ਬਾਹਰ ਆ, ਬਸ ਇੰਨੀ ਕੁ ਹਾਈਟ ਹੈ।
ਠੀਕ ਹੈ। ਵੈਸੇ ਆਮ ਤਾਂ ਭਰਾ ਸਾਰੇ ਜਾਣਦੇ ਆ, ਪਹਿਲਾਂ ਜਿੰਨੀਆਂ ਕੁ ਤੁਸੀਂ ਵੀਡੀਓ ਪਾਈਆਂ ਨੇ ਦੇਖਿਆ ਘੋੜਾ ਦਾ।
ਹਾਂ, ਸਭ ਨੇ ਦੇਖਿਆ ਹੀ ਆ ਬਈ। ਜੇ ਹੁਣ ਪੂਰਾ ਤਿਆਰ ਹੋਵੇ ਤਾਂ ਬਈ ਬਾਹਟ ਹੀ ਮਿਣਿਆ ਜਾਂਦਾ, ਜਦੋਂ ਜ਼ਿਆਦਾ ਭਾਰਾ ਹੋ ਜਾਂਦਾ ਤੁਹਾਨੂੰ ਪਤਾ ਵੀ ਹੰਨਾ ਹੀ ਉੱਚਾ ਜਾ ਵੜਦਾ ਇੰਚ ਤਾਂ, ਵੀ ਜੇ ਕੋਈ ਮਾੜਾ ਮੋਟਾ ਪਤਲਾ ਹੋ ਜੇ ਘੋੜਾ ਤਾਂ ਕੋਈ ਅੱਧਾ ਇੰਚ ਥੱਲੇ ਆ ਜਾਂਦਾ, ਬਸ ਉੱਥੇ ਜਿਹੀ ਹਾਈਟ ਆ ਕੋਈ ਇਹਦੀ ਤਾਂ ਮੰਨ ਲਓ ਕੋਈ ਬਾਹਲਾ ਫਰਕ ਨਹੀਂਗਾ।
ਹੂੰ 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 ਠੀਕ ਹੈ ਬਾਈ। ਹੂੰ ਠੀਕ ਹੈ ਬਾਈ। ਤੇ ਬੱਚੇ ਚੰਗੇ ਆਏ ਆ ਇਹਦੇ ਵੀ?
ਹਾਂ, ਬੱਚੇ ਸੋਹਣੇ ਆਏ ਆ ਬਈ, ਵਧੀਆ ਆਏ ਆ ਬੱਚੇ ਜਿੰਨੇ ਆਏ ਆ।
ਠੀਕ ਹੈ।
ਹਾਂ
ਜ਼ਿਆਦੇ ਮੰਨ ਲਓ ਬੱਚੇ ਮੇਰਾ ਖਿਆਲ ਆ ਵੀ ਇੱਕ ਰੰਗੇ ਜ਼ਿਆਦੇ ਆਏ ਹੋਣੇ ਆ ਕਿ ਨਹੀਂ ਰਲਵੇਂ ਹੀ ਆਏ?
ਹਾਂ, ਨਹੀਂ ਕਾਲੇ ਸ਼ਾਹ ਕਾਲੇ ਵੀ ਸੂਇਆ ਬਾਈ ਤਿੰਨ ਚਾਰ ਬੱਚੇ, ਤੇ ਮੱਥੇ ਫੁੱਲ ਚਾਰੇ ਪੈਰ ਚਿੱਟੇ ਵੀ ਸੂਇਆ, ਦੋ ਪੈਰ ਚਿੱਟੇ ਵੀ ਸੂਇਆ ਮੱਥੇ ਫੁੱਲ, ਤੇ ਤੇਲੀਆ ਬੱਚੇ ਵੀ ਸੂਇਆ, ਇੱਕ ਬੱਚਾ ਪਟਿਆਲਾ ਆਇਆ ਸੀ ਇਹਦਾ, ਤੇਲੀਆ ਘੋੜੀ ਦੇ।
ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਹਾਂ
ਠੀਕ ਹੈ। ਬਸ ਸਾਰੇ ਭੰਤਾ ਹੀ ਮੰਨ ਲਓ ਦਿੱਤਾ ਰਿਜ਼ਲਟ ਜੀ।
ਹਾਂ, ਸਾਰੇ ਹੀ ਸੂ ਜਾਂਦਾ ਬੱਚੇ। ਵੈਸੇ ਕੰਨ ਕੁੰਨ ਜਿਵੇਂ ਇਹਦੇ ਆ, ਕਿਸੇ ਹੀ ਘੋੜੀ ਤੇ ਛੱਡ ਦਿਓ, ਭਾਵੇਂ ਖੁੱਲੇ ਕੰਨ ਵਾਲੀ ਤੇ ਛੱਡ ਦਿਓ, ਕੰਨ ਨਹੀਂ ਆਉਂਦਾ।
ਹਾਂ ਠੀਕ ਹੈ ਬਾਈ।
ਹਾਂ ਹਾਂ, ਮੜਕੇ ਦੇ ਚ ਬਹੁਤ ਹੈਗੀ, ਤੇ ਸੀਲ ਸਾਊ ਵੀ ਓਨਾ ਹੀ ਹੈ।
ਬਾਕੀ ਆਕੜ ਉਕੜ ਇਹਦੇ 'ਚ ਵੀ ਚੰਗੀ ਹੈ ਹਨਾ। ਹਾਂ ਹਾਂ ਠੀਕ ਹੈ ਵੀਰੇ।
ਹਾਂਜੀ
ਤੇ ਇੱਕ ਰੇਸ਼ਮ ਬਾਈ ਆਪਾਂ ਜਿਹੜੀ ਨੁਕਰੀ ਬਸ਼ੇਰੀ ਬਾਰੇ ਵੇਚਣ ਦੀ ਸਲਾਹ ਬਣਾਈ ਆ, ਉਹਦੇ ਬਾਰੇ ਦੱਸੀਏ ਭਰਾਵਾਂ ਨੂੰ।
ਹਾਂਜੀ ਹਾਂਜੀ ਹਾਂਜੀ। ਨੁਕਰੀ ਬਸ਼ੇਰੀ ਬਾਈ ਗਿਆਰਾਂ ਕੁ ਮਹੀਨਿਆਂ ਦੀ ਹੋਊਗੀ, ਤੇ ਇਹ ਹੈਗੀ ਜੈਦੇਵ ਘੋੜੇ ਦੀ, ਆਪਣੇ ਨਾਲ ਪਥਰਾਲੇ ਪਿੰਡ ਆ ਘੋੜਾ ਜੈਦੇਵ, ਜੈਦੇਵ ਹੈ ਜੈਵੀਰ ਦਾ।
ਹੂੰ ਠੀਕ ਹੈ ਬਾਈ। ਠੀਕ ਹੈ ਬਾਈ।
ਇਹਦੀ ਮਾਂ ਬਾਈ ਜੰਮੀ ਹੈ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਹੁਣ ਕਿੰਨੇ ਮਹੀਨਿਆਂ ਦੀ ਹੋ ਗਿਆ ਤੁਸੀਂ ਦੱਸ?
ਇਹ ਗਿਆਰਾਂ ਕੁ ਮਹੀਨਿਆਂ ਦੀ ਹੋ ਗਈ ਬਾਈ।
ਗਿਆਰਾਂ ਕੁ ਮਹੀਨਿਆਂ ਦੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਹਾਈਟ ਸੋਹਣੀ ਕਰ ਗਈ ਵਿੱਚ ਨਾ।
ਹਾਂ, ਕੱਦ ਬਹੁਤ ਕਰੂਗੀ ਬਾਈ, ਕੱਦ ਇਹਦੇ ਪਿਓ ਦਾ ਵੀ ਮੰਨ ਲਓ ਛਿਆਹਠ ਇੰਚ ਹੈ।
ਹੂੰ ਹਾਂ, ਤੇ ਘੋੜਾ ਭਾਰੀ ਵੀ ਆ, ਬਾਡੀ ਦਾ ਵੀ ਖੁੱਲਾ।
ਹਾਂ, ਬਾਡੀ ਬੂਡੀ ਦਾ ਬਹੁਤ ਭਾਰਾ ਬਾਈ।
ਵੈਸੇ ਮੈਨੂੰ ਲੱਗਦਾ ਬੱਚੀ ਊਂ ਵੀ ਸਿਵਕੇ ਤੋਂ ਰਹਿਤ ਆ ਬਾਈ, ਹਨਾ?
ਹਾਂ, ਕੋਈ ਮਾੜਾ ਮੋਟਾ ਤਾਂ ਕੀ ਆਖਣਾ ਬਾਈ, ਹੋ ਸਕਦਾ ਹਨਾ, ਆ ਹੀ ਜਾਂਦਾ ਇੰਨਾ ਕੁ ਤਾਂ, ਪਰ ਊਂ ਨਹੀਂ ਐ ਪਿੰਡੇ ਦੇ ਵੀ ਆਪਾਂ ਦਿਖਾ ਦਿਆਂਗੇ ਵੀ ਆਮ ਹੀ ਪਈ ਹੁੰਦੀ ਹੈ ਫੁਲਕਾਰੀ, ਉਵੇਂ ਨਹੀਂ।
ਪੈਰੀ ਬਿੰਦੀ ਹੋਵੇ ਹਨਾ ਕੋਈ। ਹੂੰ ਹੂੰ ਠੀਕ ਹੈ, ਭੌਰੀਆਂ ਭੂਰੀਆਂ ਦੀ ਸਾਫ ਆ ਬਾਈ।
ਹਾਂਜੀ, ਭੌਰੀਆਂ ਦੀ ਸਾਫ ਆ ਬਾਈ, ਨਾ ਸਿੱਟਾ ਕੁਛ ਨਹੀਂ, ਸਾਰੀ ਸਾਫ ਹੈ।
ਹੂੰ ਠੀਕ ਹੈ ਬਾਈ। ਬਾਕੀ ਬੱਚੀ ਬਾਈ ਲੰਮੀ ਲੰਮੀ ਚੰਗੀ ਆ, ਬਰੀਡਿੰਗ ਵਾਲੀ ਘੋੜੀ ਸੋਹਣੀ ਬਣੂ ਬਾਈ।
ਹਾਂ, ਲੰਮੀ ਲੰਮੀ ਚੰਗੀ ਹੈ। ਹਾਂ, ਬਰੀਡਿੰਗ ਵਾਲੀ ਵਧੀਆ ਘੋੜੀ ਬਣੂਗੀ, ਮੰਨ ਲਓ ਜੇ ਕਿਸੇ ਨੇ ਪਾਲਣੀ ਹੈ, ਖੁੱਲੇ ਹੱਡ ਦੀ ਹੈ, ਕੱਦ ਇਹਨੇ ਚੰਗਾ ਹੀ ਕਰਨਾ ਹੈ।
ਹਾਂ। ਹੂੰ ਬਿਲਕੁਲ ਬਾਈ। ਤੇ ਇਹਦਾ ਵੀ ਆਪਣਾ ਵਿਚਾਰ ਹੈਗਾ, ਇਹ ਦੇ ਦਿਆਂਗੇ ਹਨਾ।
ਹੂੰ ਹਾਂਜੀ, ਹਾਂ, ਇਹਦਾ ਵਿਚਾਰ ਹੈਗਾ ਬਾਈ, ਜੇ ਕੋਈ ਚੱਲ ਆਪਾਂ ਨੂੰ ਜਾਇਜ਼ ਲੱਗਦਾ।
ਠੀਕ। ਮਾਂ ਦੀ ਮਾਂ ਦੀ ਬਾਈ ਰੇਸ਼ਮ ਕਿੰਨੀ ਕੁ ਹਾਈਟ ਹੋਣੀ ਹੈ ਜੀ?
ਮਾਂ ਦੀ ਬਾਈ ਸੱਠ ਇੰਚ ਹੈ।
ਸੱਠ ਇੰਚ।
ਹਾਂ ਹਾਂ
ਠੀਕ ਹੈ। ਠੀਕ ਹੈ ਜੀ। ਤੇ ਇੱਕ ਆਪਾਂ ਬਾਈ ਜਿਹੜੀ ਉਹ ਆਪਣੇ ਵਾਲੇ ਘੋੜੇ ਤੋਂ ਹੀ ਬਸ਼ੇਰੇ ਤੋਂ ਮੇਟ ਕਰਾਈ ਵੀ ਆ ਪੰਜਾਬ ਜੋਤ ਤੋਂ ਬਾਈ, ਮਹੂਆ ਘੋੜੀ, ਮੱਥੇ ਬਲੇਜ ਦੀ ਆ ਘੋੜੀ ਉਹ।
ਹਾਂ, ਮਹੂਆ ਘੋੜੀ ਬਾਈ। ਹਾਂਜੀ ਹਾਂਜੀ ਹਾਂਜੀ।
ਤੇ ਉਹਦੇ ਬਾਈ ਮੇਰਾ ਖਿਆਲ ਪੈਰ ਵੀ ਕੋਈ ਚਿੱਟਾ।
ਉਹਦਾ ਹਾਂ ਬਾਈ ਪਿਛਲਾ ਪੈਰ ਚਿੱਟਾ ਇੱਕ।
ਠੀਕ ਹੈ।
ਹਾਂਜੀ।
ਇਹਦੇ ਬੱਚੇ ਬੁੱਚੇ ਘੋੜੀ ਦੇ ਆਪਾਂ ਪਹਿਲਾਂ ਦੇਖਿਆ ਕੋਈ?
ਹਾਂ, ਇਹਦੇ ਬਸ਼ੇਰੀ ਸੀ ਪਹਿਲਾਂ ਮਗਰ ਬਾਈ, ਚੰਗੀ ਸੀ, ਮੱਥੇ ਪਟੇ ਦੀ ਸੀ ਉਹ ਵੀ।
ਹੂੰ
ਇਹ ਮੰਨ ਲਓ ਵੀ ਰਾਜਸਥਾਨ ਚੋਂ ਆਈ ਹੈ ਘੋੜੀ, ਉਹ ਕੋਈ ਪ੍ਰਭਾਤ ਦਾ ਬੱਚਾ ਰਾਜਸਥਾਨ ਚੋਂ ਉਹਦੀ ਹੈ ਇਹ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ ਜੀ। ਤੇ ਹੁਣ ਆਪਣੇ ਵਾਲੇ ਤੋਂ ਚੈੱਕ ਪਾਸ ਹੋ ਗਈ ਬਾਈ?
ਹਾਂ, ਆਪਣੇ ਨਾਲ ਤਾਂ ਚੈੱਕ ਪਾਸ ਹੋ ਗਈ ਬਾਈ। ਆਹ ਚੌਵੀ ਤਰੀਕ ਨੂੰ ਇਹਨੂੰ ਤੀਜਾ ਮਹੀਨਾ ਲੱਗ ਗਿਆ ਹਨਾ।
ਹੂੰ
ਜੇ ਕਿਸੇ ਨਾਲ ਸੌਦਾ ਹੁੰਦਾ ਤਾਂ ਅਗਲਾ ਆਪਦੀ ਡਾਕਟਰ ਤੋਂ ਆਪਦੇ ਤੋਂ ਬਾਈ ਚੈੱਕ ਕਰਾ ਕੇ ਲੈ ਜੇ ਹਨਾ।
ਚੈੱਕ ਕਰਾ। ਹਾਂ, ਤੇ ਇਹਦੀ ਰੇਸ਼ਮ ਵੀਰੇ ਕਿੰਨੀ ਕੁ ਹੋਣੀ ਹੈ ਹਾਈਟ ਘੋੜੀ ਦੀ?
ਇਹਦੀ ਸੱਠ ਇੰਚ ਹੈ ਬਾਈ।
ਸੱਠ ਇੰਚ।
ਹਾਂਜੀ।
ਉਮਰ
ਉਮਰ ਦੀ ਛੇ ਸਾਲ ਦੀ ਹੈ ਬਾਈ ਹਜੇ।
ਛੇ ਕੁ ਸਾਲ ਦੀ ਆ।
ਹਾਂ, ਤੁਰਦੀ ਬਹੁਤ ਆ ਬਾਈ, ਤੋਰਾ ਬਹੁਤ, ਹਾਂ ਬਹੁਤ ਚੰਗਾ ਤੋਰਾ, ਵੱਡਾ ਤੋਰਾ ਤੁਰਦੀ ਹੈ ਵਧੀਆ, ਛੋਟਾ ਵੀ ਤੁਰਦੀ ਹੈ, ਵੱਡਾ ਵੀ ਤੁਰਦੀ ਹੈ।
ਤੁਰਦੀ ਤਰਦੀ ਆ ਕਿ ਨਹੀਂ ਦੇਖਿਆ ਬਾਈ? ਠੀਕ ਹੈ, ਠੀਕ ਹੈ। ਹਾਂ, ਬਾਕੀ ਘੋੜੀ ਉਹ ਮੰਨ ਲਓ ਹੱਡ ਗੋਡਿਆਂ ਦੀ ਨਿੱਗਰ ਆ ਬਾਈ।
ਬਹੁਤ ਮਜ਼ਬੂਤ ਆ ਬਾਈ। ਇਹ ਤਾਂ ਥੋੜੀ ਜਿਹੀ ਨਾ ਮੰਨ ਲਾ ਵੀ ਹੁਣ ਫਿੱਕੀ ਜਿਹੀ ਲੱਗਦੀ ਹੈ, ਗਰਮੀ ਜ਼ਿਆਦਾ ਰਹੀ ਹੈ ਤੇ ਹੁਣ ਘੋੜੀ ਤਿਆਰ ਹੋਣ ਲੱਗ ਗਈ ਤਾਂ ਚੌੜੀ ਬਹੁਤ ਹੋ ਜਾਂਦੀ ਹੈ ਬਾਈ, ਦੂਰੇ ਦੂਰੇ ਬੰਦ ਦੀ ਘੋੜੀ ਹੈ।
ਹਾਂ। ਹੂੰ ਪੁੜਾ। ਹਾਂ, ਪੁੜਾ ਪੜਾ ਵੀ ਨਿੱਗਰ ਆ ਬਾਈ ਘੋੜੀ ਦਾ ਬਹੁਤ।
ਹਾਂ, ਮਜ਼ਬੂਤ ਬਹੁਤ ਹੈਗੀ।
ਹੂੰ
ਸੁੰਬ ਵੀ ਮੰਨ ਲਓ ਆ ਹੁਣ ਤਾਂ ਅਸੀਂ ਛੋਟੇ ਕਰਾ ਤੇ ਖੁਰੀ ਲੱਗੀ ਸੀ, ਐਡੇ ਐਡੇ ਪੈਰ ਸੀ, ਮੰਨ ਲਓ ਸਾਢੇ ਪੰਜ ਛੇ ਨੰਬਰ ਲੱਗਦੀ ਹੋਊ, ਸਾਢੇ ਪੰਜ ਖੁਰੀ ਇਹਦੇ, ਪੈਰ ਬਹੁਤ ਵੱਡੇ ਆ।
ਹੂੰ ਹਾਂ, ਠੀਕ ਆ ਬਾਈ। ਇੱਕ ਸੁਭਾਅ ਦੀ ਠੰਡੀ ਆ ਬਾਈ, ਰੱਖਣ ਵਾਲੀ ਘੋੜੀ ਚੰਗੀ ਆ।
ਹਾਂ, ਊਂ ਠੰਡੀ ਆ ਬਾਈ। ਹਾਂ, ਨਹੀਂ ਘੋੜੀ ਰੱਖਣ ਵਾਲੀ ਬਾਈ, ਬਰੀਡਿੰਗ ਵਾਸਤੇ ਵਧੀਆ, ਬੱਚੇ ਚੰਗੇ ਹੀ ਦੇਊਗੀ, ਮਾੜਾ ਨਹੀਂ ਦਿੰਦੀ।
ਹੂੰ ਹੂੰ ਠੀਕ ਆ ਬਾਈ।
ਹਾਂਜੀ।
ਤੇ ਇੱਕ ਤੁਹਾਡੇ ਕੋਲੇ ਜਿਹੜੀ ਉਹ ਦੂਜੀ ਮਾਰਵਾੜੀ ਘੋੜੀ ਆ ਬਾਈ, ਕਾਲੀ ਪੰਜ ਕਲਿਆਣੀ, ਉਹਦਾ ਮਾਰਕਾ ਮੂਰਕਾ ਬੜਾ ਸੋਹਣਾ, ਰੰਗ ਬੜਾ ਪੱਕਾ ਬਾਈ।
ਕਾਲੀ, ਹਾਂਜੀ, ਹਾਂ, ਪੰਜ ਕਲਿਆਣੀ ਜੀ। ਹਾਂ, ਉਹਦਾ ਬਹੁਤ ਚੰਗਾ ਬਾਈ।
ਠੀਕ ਹੈ ਜੀ।
ਉਹ ਵੀ ਘੋੜੀ ਬਾਈ ਰਾਜਸਥਾਨ ਚੋਂ ਹੀ ਆਈ ਹੋਈ ਹੈ, ਕਿਸੇ ਚੰਗੀ ਲਾਈਨ ਦੀ ਘੋੜੀ ਹੈ, ਵੈਸੇ ਕਨਫਰਮ ਨਹੀਂ ਵੀ ਘੋੜੇ ਕਿਹੜੇ ਦੀ ਹੈ, ਆਪਾਂ ਐਵੇਂ ਝੂਠ ਮਾਰ ਦਈਏ।
ਹੂੰ ਹਾਂ ਆ ਚਲੋ ਕਈ ਵਾਰ ਕੀ ਹੁੰਦਾ ਰੇਸ਼ਮ ਬਾਈ, ਜਾਨਵਰ ਵੇਖ ਕੇ ਗਾਂਹ ਤੁਰਿਆ ਆਉਂਦਾ, ਪਤਾ ਨਹੀਂ ਲੱਗਦਾ।
ਹਾਂ, ਵੀ ਆਪਾਂ ਤਾਂ ਬਾਈ ਕੱਟ ਕੰਡੀਸ਼ਨ ਦੇਖ ਕੇ ਲੈ ਲਈ ਵੀ ਚੰਗੀ ਬਾਂਤਰਾਂ ਦੀ ਚੰਗੀ ਹੈ, ਪਿੱਠ ਪੂੜਾ ਚੰਗਾ, ਧੌਣ ਚੰਗੀ ਹੈ, ਰੰਗ ਚੰਗਾ ਵੀ ਚੱਲ ਵਧੀਆ ਹੀ ਸੂਊਗੀ।
ਹਾਂ ਹਾਂ ਹਾਂ, ਠੀਕ ਹੈ ਬਾਈ।
ਹਾਂ ਹਾਂ, ਉਹ ਮੌਕੇ ਦੀ ਖਾਲੀ ਆ ਬਾਈ।
ਇਹ ਮੌਕੇ ਤੇ ਖਾਲੀ ਹੈ ਬਾਈ? ਠੀਕ ਹੈ, ਠੀਕ ਹੈ ਜੀ।
ਹਾਂ,
ਇਹਦੀ ਹਾਈਟ ਕਿੰਨੀ ਹੋਣੀ ਆ?
ਇਹਦੀ ਸੱਠ ਹੀ ਇਹਦੀ ਆ ਬਾਈ।
ਸੱਠ ਹੀ ਇਹਦੀ ਆ, ਬਰਾਬਰ ਜੀ ਨੇ ਘੋੜੀਆਂ।
ਹਾਂ ਹਾਂ,
ਇਹ ਬਾਈ ਫਿਰ ਆਪਾਂ ਮੰਨ ਲਓ ਵੀ ਇਸ ਤਰ੍ਹਾਂ ਵੇਚਣੀ ਹੈ, ਜੇ ਕੋਈ ਭਰਾ ਚਾਹੇ ਵੀ ਯਾਰ ਆਪਣੇ ਵਾਲੇ ਬਛੇਰੇ ਤੋਂ ਮਿਲਾਉਣੀ ਕਰਨੀ ਆ ਜਾਂ ਉਸ ਤਰ੍ਹਾਂ ਦਾ ਵੀ ਕੋਈ ਹੋ ਜੂ ਸਿਸਟਮ?
ਕਰ ਲਾਂਗੇ ਬਾਈ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਕਈ ਵਾਰ ਅਗਲਾ ਕਹਿੰਦਾ ਬਾਈ ਤੁਸੀਂ ਗੱਭਣ ਕਰਾ ਕੇ ਦੇ ਦਿਓ। ਵੈਸੇ ਚਲੋ ਹੁਣ ਤਾਂ ਆਪਾਂ ਮੌਕੇ ਤੇ ਖਾਲੀ ਦੀ ਵੀਡੀਓ ਪਾ ਰਹੇ ਹਾਂ, ਕਿਸੇ ਦਾ ਕੋਈ ਇਰਾਦਾ ਬਣ ਜੇ ਹਨਾ।
ਹਾਂ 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 ਹਾਂ, ਨਾ ਨਾ ਕਰ ਲਾਂਗੇ ਬਾਈ, ਜਿਵੇਂ ਕੋਈ ਕਰੂਗਾ ਭਰਾ ਉਵੇਂ ਕਰ ਲਾਂਗੇ ਆਪਾਂ, ਕੋਈ ਚੱਕਰ ਨਹੀਂ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਹੋਰ ਜਾਨਵਰ ਬਾਈ ਕਿਹੜਾ ਸੇਲ ਕਰਨ ਵਾਲਾ ਆਪਣਾ?
ਇੱਕ ਉਹ ਆਪਣੇ ਕੋਲੇ ਛੋਟੀ ਘੋੜੀ ਰਹਿ ਗਈ, ਨਿੱਕੀ ਜਿਹੀ ਆ ਜਿਹੜੀ।
ਠੀਕ ਹੈ ਬਾਈ।
ਹਾਂ,
ਉਹਦਾ ਕੀ ਰੱਖਿਆ? ਉਹਦਾ ਬੱਚਾ ਬੱਚਾ ਮੇਰੇ ਖਿਆਲ ਆ ਤੁਸੀਂ ਲਿਆ ਪਹਿਲਾਂ ਹਨਾ?
ਉਹ ਨਾ ਬਾਈ ਆਪਣੇ ਪਿੰਡ 'ਚ ਹੀ ਸੀ ਪਹਿਲਾਂ, ਮੈਥੋਂ ਹੀ ਲੈ ਕੇ ਗਏ ਸੀ, ਉਹ ਕਿਸੇ ਯਾਰ ਮਿੱਤਰ ਨੂੰ ਦਿੱਤੀ ਸੀ ਆਪਾਂ, ਉਹਨਾਂ ਕੋਲੇ ਦੋ ਸੂਏ ਸੂਗੀ ਆਪਣੇ ਕਾਲੇ ਘੋੜੇ ਤੋਂ ਇਸੇ ਤੋਂ ਹੀ, ਤੇ ਦੋਨੇ ਸੂਏ ਬਸ਼ੇਰੀਆਂ ਸੀ ਕਾਲੀਆਂ, ਸ਼ਾਹ ਕਾਲੀਆਂ।
ਹੂੰ। ਅੱਛਾ। ਹੂੰ
ਐਤਕੀ ਉਹ ਜਦੋਂ ਮੈਂ ਉਹ ਤੋਂ ਲੈ ਕੇ ਆਇਆ ਘਰੋਂ, ਉਹ ਕਹਿੰਦਾ ਬਾਈ ਯਾਰ ਸਾਂਭਦੀ ਨਹੀਂ, ਅਸੀਂ ਆਪਦੇ ਕੰਮਾਂ 'ਚ ਬਿਜੀ ਹੁੰਦੇ ਆ ਹਨਾ, ਬੰਨੀ ਰਹਿੰਦੀ ਆ ਯਾਰ, ਲੈ ਜਾ ਤੂੰ। ਤੇ ਉਹ ਮੈਂ ਲਿਆਂਦੀ, ਆਉਂਦੀ ਘੋੜੀ ਹੀਟ 'ਚ ਆ ਗਈ ਸੀ ਬਈ, ਤੇ ਉਹ ਬਸ਼ੇਰੇ ਤੋਂ ਹੀ ਮਿਲਾਤੀ ਆਪਣੇ ਤੋਂ ਬਈ।
ਹੂੰ। ਠੀਕ ਹੈ ਬਾਈ।
ਗਾਂਹ ਕਿਸਮਤ ਅਗਲੇ ਦੀ ਹਨਾ, ਚੈੱਕ ਪਾਸ ਹੁੰਦੀ ਆ ਤਾਂ।
ਹੂੰ। ਠੀਕ ਹੈ ਬਾਈ।
ਤੇ ਬਾਕੀ ਜੇ ਬਈ ਕੋਈ ਲੈ ਗਿਆ ਭਰਾ, ਚੱਲ ਯਾਰ ਸਸਤੇ ਜਿਹੇ ਰੇਟ ਦੀ ਹੈਗੀ ਬਈ ਉਹ, ਤੇ ਜੇ ਕੋਈ ਤਾਂ ਖਾਲੀ ਨਿਕਲ ਗਿਆ ਆਪਾਂ ਛੱਡ ਵੀ ਦੇਵਾਂਗੇ ਦੁਬਾਰੇ, ਕੋਈ ਗੱਲ ਨਹੀਂ, ਫੀਸ ਫੂਸ ਵਾਲੀ ਤਾਂ ਕੋਈ ਚੱਕਰ ਨਹੀਂ ਗਾ।
ਹੂੰ। ਠੀਕ ਹੈ ਬਾਈ।
ਹਾਂ, ਫੀਸ ਨਾ ਦੇਵੇ ਆਪਾਂ ਦੁਬਾਰੇ ਵੀ ਛੱਡ ਦਿਆਂਗੇ ਜੇ ਖਾਲੀ ਨਿਕਲ ਗਈ ਤਾਂ।
ਹੂੰ। ਠੀਕ ਹੈ ਬਾਈ, ਠੀਕ ਹੈ।
ਹਾਂ
ਤੇ ਬਾਈ ਜਿਵੇਂ ਅੱਗੇ ਰੇਸ਼ਮ ਹੁਣ ਮੰਨ ਲਓ ਸ਼ੋਅ ਸ਼ੂ ਹੋਣੇ ਆ, ਚਲੋ ਸ਼ੋਆਂ ਦੇ ਵਿੱਚ ਡਿਸਪਲੇ ਦਾ ਵੀ ਚੱਲਦਾ ਸਿਸਟਮ, ਫਿਰ ਘੋੜੇ ਨੂੰ ਤੁਹਾਡਾ ਵੀ ਲਿਜਾ ਲੈ ਕੇ ਜਾਣ ਦਾ ਹੱਕ ਬਣਦਾ ਬਾਈ, ਦਿਖਾਈਏ ਹੁਣ ਆਪਾਂ ਐਡਾ ਚੰਗਾ ਘੋੜਾ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਘਰੇ ਤਿਆਰ ਹੋਇਆ ਹਨਾ, ਮੇਲੇ ਮੂਲੇ ਲਾਓ ਹੁਣ ਇਹਦੇ ਨਾਲ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ ਬਾਈ, ਹਾਂ, ਹਾਂਜੀ ਹਾਂਜੀ ਹਾਂਜੀ, ਹਾਂ ਬਾਈ, ਐਤਕੀ ਬਸ ਐਤਕੀ ਵਿਚਾਰ ਆ ਵੀ ਐਤਕੀ ਇਹ ਤਿਆਰ ਹੋ ਗਿਆ, ਪਿਛਲੇ ਸਾਲ ਥੋੜ੍ਹਾ ਜਿਹਾ ਛੋਟਾ ਸੀ, ਐਤਕੀ ਚੱਲ ਹੋ ਗਿਆ ਹੁਣ ਦੇਖ ਦਿਖਾਉਣ ਯੋਗ, ਤੇ ਐਤਕੀ ਜ਼ਰੂਰ ਦਿਖਾਵਾਂਗੇ, ਪਰਮਾਤਮਾ ਦੀ ਮਿਹਰ ਰਵੇ ਹਨਾ, ਤੇ ਲਿਜਾਵਾਂਗੇ ਬਾਈ ਜ਼ਰੂਰ, ਮੇਲੇ ਵੀ ਦਿਖਾਵਾਂਗੇ, ਸ਼ੋਅ ਵੀ ਦਿਖਾਵਾਂਗੇ ਇਹਨੂੰ।
ਹੂੰ ਹੂੰ ਹੂੰ। ਠੀਕ ਆ ਬਾਈ।
ਹਾਂਜੀ
ਬਾਕੀ ਬਾਈ ਤੁਹਾਡੇ ਸਾਰੀ ਫੈਮਿਲੀ ਨੂੰ, ਬੱਚਿਆਂ ਨੂੰ ਬੜਾ ਸ਼ੌਂਕ ਆ।
ਹਾਂ ਬਾਈ, ਸਾਰੇ ਪਰਿਵਾਰ ਨੂੰ ਸ਼ੌਂਕ ਹੈ।
ਆ ਬੇਟਾ ਤੁਹਾਡਾ ਦੇਖੋ ਉਮਰ 'ਚ ਛੋਟਾ ਹੀ ਆ ਬਾਈ, ਸਾਰੀ ਇਹਨੇ ਤਿਆਰੀ ਕਰਾਈ ਆ ਨਾਲ, ਤੇ ਘੋੜਿਆਂ ਤੇ ਬਹਿ ਬੂ ਵੀ ਜਾਂਦੇ।
ਹਾਂ ਹਾਂ, ਇਹਨੂੰ ਸ਼ੌਂਕ ਹੈ ਬਾਈ ਇਹਨੂੰ ਵੀ।
ਹੂੰ। ਤੁਹਾਡੀ ਗੁੜੀਆ ਨੂੰ ਵੀ ਬਹੁਤ ਸ਼ੌਂਕ ਆ ਬਾਈ ਹਨਾ।
ਹਾਂ, ਬੱਚਿਆਂ ਨੂੰ ਆਪਣੇ ਨੂੰ ਤਿੰਨਾਂ ਨੂੰ ਹੀ ਸ਼ੌਂਕ ਹੈ ਬਾਈ।
ਹੂੰ। ਠੀਕ ਆ ਬਾਈ।
ਬਾਕੀ ਇਹ ਸਾਊ ਸੀਗਾ, ਇਹਦਾ ਕਰਕੇ ਮੋਹ ਪੈ ਗਿਆ ਜ਼ਿਆਦਾ। ਉਦੋਂ ਇਹ ਛੋਟੇ ਸੀਗੇ, ਇਹ ਕੁਛ ਆਂਦਾ ਨਹੀਂ ਸੀ, ਬਸ ਇਹਦੇ ਨਾਲ ਇਹੋ ਜਿਹਾ ਪ੍ਰੇਮ ਪਿਆ, ਫਿਰ ਘੋੜਿਆਂ ਨਾਲ ਮੋਹ ਪੈ ਗਿਆ ਇਹਨਾਂ ਦਾ।
ਹਾਂ, ਮੋਹ ਪੈ ਗਿਆ ਤੇ ਇਹਨਾਂ ਦੀ ਜੱਕ ਖੁੱਲ ਗਈ ਬਾਈ, ਡਰ ਡਰ ਨਹੀਂ ਰਹਿੰਦਾ ਜੇ ਜਾਨਵਰ ਸੀਲ ਹੋਵੇ ਤਾਂ ਘਰੇ ਬੱਚਾ।
ਹਾਂ, ਜੱਕ ਖੁੱਲ ਗਈ। ਹਾਂ ਬਾ ਐਂ ਬਾਈ, ਚੰਗ ਕਰਨ ਦਾ ਵੀ ਨਹੀਂ ਕੋਈ ਇਹਨੂੰ ਲੈ ਕੇ ਤੁਰਿਆ ਫਿਰਦਾ, ਇਹਨੂੰ ਜਵਾਕਾਂ ਨਾਲ ਜਵਾਕਾਂ ਵਰਗਾ ਹੋ ਜਾਂਦਾ, ਵੱਡੇ ਬੰਦੇ ਨਾਲ ਵੱਡੇ ਵਰਗਾ।
ਹਾਂ।
ਤੇ ਸੀਲ ਸਾਊ ਆ, ਕੋਲੇ ਤੁਰੇ ਫਿਰ ਉਹ ਕੋਈ ਵੱਢਣਾ ਨਹੀਂ ਇਹਨੇ, ਕੋਈ ਲੱਤ ਨਹੀਂ ਮਾਰਨੀ।
ਹੂੰ। ਕਿਉਂਕਿ ਕਈ ਵਾਰ ਆਪਾਂ ਦੇਖਦੇ ਹਾਂ ਕੋਈ ਜਾਨਵਰ ਉਹੋ ਜਿਹਾ ਆ ਜੇ ਆਪਣੇ ਕੋਲੇ, ਆਪਾਂ ਬੱਚੇ ਨੂੰ ਕਿਸੇ ਨੂੰ ਬਿਠਾਤਾ ਜਾਂ ਲੱਤ ਕੱਢ ਗਿਆ ਕੋਈ, ਇੱਕ ਅੱਧੀ ਵਾਰ ਸੱਟ ਖਾ ਲਈ, ਉੱਥੋਂ ਹੀ ਫਿਰ ਬਾਈ ਬੱਚੇ ਦਾ ਮੋਹ ਟੁੱਟ ਜਾਂਦਾ ਵੀ ਡਰਨ ਲੱਗ ਜਾਂਦਾ, ਡਰ ਪੈ ਜਾਂਦਾ ਤਾਂ ਹੀ ਫਿਰ।
ਹਾਂ, ਨਕਸ਼ ਨਹੀਂ ਪੈ ਜਾਂਦੀ ਹੈ ਬਾਈ। ਹਾਂ, ਮੋਹ ਟੁੱਟ ਡਰ ਜਾਂਦਾ, ਡਰ ਪੈ ਜਾਂਦਾ ਬਾਈ ਦਿਲ 'ਚ। ਹਾਂ, ਇਹ ਤਾਂ ਹੈ।
ਸਹੀ ਹੈ ਬਾਈ। ਰੇਸ਼ਮ ਵੀਰੇ, ਇੱਕ ਤਾਂ ਤੁਸੀਂ ਆਪਦਾ ਨੰਬਰ ਦੱਸ ਦਿਓ।
ਹਾਂ ਬਾਈ, ਮੇਰਾ ਇੱਕ ਤਾਂ ਹੈਗਾ ਸਤਾਨਵੇਂ ਅੱਠ ਸੌ ਦੋ ਪੰਦਰਾਂ ਪੰਜ ਸੌ ਇੱਕੀ, ਇਹਦੇ ਤੇ WhatsApp ਵੀ ਚੱਲਦਾ, ਤੇ ਇੱਕ ਤਿਰਾਸੀ ਛੇ ਸੌ ਸੱਤ ਨੜਿਨਵੇਂ ਚਾਰ ਪਝੱਤਰ।
ਹੂੰ। ਠੀਕ ਹੈ ਬਾਈ। ਹੂੰ ਹੂੰ। ਠੀਕ ਹੈ ਬਾਈ, ਦੋਨੇ ਨੰਬਰ ਚੱਲਦੇ ਆ ਤੁਹਾਡੇ।
ਹਾਂਜੀ, ਦੋ ਨੰਬਰ ਚੱਲਦੇ। ਹਾਂਜੀ ਹਾਂਜੀ,
ਠੀਕ ਹੈ ਵੀਰੇ, ਬਾਕੀ ਆਪਾਂ ਸਕਰੀਨ ਤੇ ਵੀ ਕਰ ਦਿਆਂਗੇ ਨੰਬਰ ਫਿਰ।
ਹਾਂ ਬਾਕੀ ਬਾਈ ਜੇ ਕੋਈ ਮੰਨ ਲਾ ਵੀ ਚੱਲ ਆਪਣੇ ਕੋਲੇ ਘੋੜੀ ਕਿਸੇ ਨੇ ਛੱਡਣੀ ਹੁੰਦੀ ਹੈ ਪੰਜ ਚਾਰ ਦਿਨ, ਤਾਂ ਕੋਈ ਆਪਣਾ ਫੀਸ 'ਚ ਹੀ ਆ ਉਹ, ਕੋਈ ਖਰਚਾ ਨਹੀਂ ਆਪਾਂ ਹਨਾ।
ਹੂੰ
ਜੇ ਕੋਈ ਕਹਿੰਦਾ ਵੀ ਅਸੀਂ ਗੱਭਣ ਚੈੱਕ ਕਰਾ ਕੇ ਲਿਜਾਣੀ ਆ ਜਾਂ ਉਹ, ਫਿਰ ਉਹ ਐਕਸਟਰਾ ਖਰਚਾ ਬਈ ਉਹਦਾ ਅਲੱਗ ਹਨਾ।
ਹਾਂ, ਉਹ ਤਾਂ ਬਾਈ ਫਿਰ ਪੈੜਕ ਦਾ ਮੰਨ ਲਓ ਆਪਣਾ ਸਟੇਬਲ ਦਾ ਖਰਚਾ ਹੋ ਹੀ ਜਾਂਦਾ ਹਨਾ।
ਹਾਂਜੀ ਹਾਂ ਹਾਂ, ਵੀ ਉਹ ਦਾਣਾ ਪਾਣੀ ਵੀ ਦਿੰਦਾ ਚੱਲ ਆਪਾਂ।
ਟਾਈਮ ਦੇ ਦੋ ਚਾਰ ਦਿਨ ਤਾਂ ਚਲੋ ਹੋ ਜਾਂਦੀ ਐਡਜਸਟਮੈਂਟ।
ਹਾਂ, ਦੋ ਚਾਰ ਦਿਨ ਵਾਲੀ ਕੋਈ ਗੱਲ ਨਹੀਂ, ਜੇ ਕਿਸੇ ਨੇ ਮਿਲਾਉਣੀ ਆ ਜਗ੍ਹਾ ਹੈਗੀ ਆਪਣੇ ਕੋਲੇ, ਕੋਈ ਚੱਕਰ ਨਹੀਂ, ਇੱਥੇ ਰੱਖ ਲਾਂਗੇ ਘੋੜੀ।
ਹੂੰ ਠੀਕ ਹੈ, ਠੀਕ ਹੈ ਵੀਰੇ, ਠੀਕ ਹੈ ਬਾਈ ਰੇਸ਼ਮ, ਬਹੁਤ ਚੰਗਾ ਲੱਗਿਆ ਤੁਹਾਡਾ ਬਾਈ ਘੋੜਾ ਬੜਾ ਵਧੀਆ ਲੱਗਿਆ ਹਨਾ।
ਹਾਂ ਠੀਕ ਆ ਬਾਈ। ਹਾਂਜੀ ਹਾਂਜੀ ਹਾਂਜੀ।
ਤੇ ਸੋ ਦੋਸਤੋ, ਬਾਈ ਰੇਸ਼ਮ ਨੇ ਜਿਵੇਂ ਸਾਰੀ ਗੱਲਬਾਤ ਦੱਸਤੀ ਆ, ਪੰਜਾਬ ਜੋਤ ਬਸ਼ੇਰੇ ਦਾ ਨਾਂ ਰੱਖਿਆ ਗਾ, ਇਕਵੰਜਾ ਹਜ਼ਾਰ ਰੁਪਏ ਦੀ ਸਟੱਡ ਸਰਵਿਸ ਦੀ ਬਾਈ ਨੇ ਫੀਸ ਰੱਖੀ ਆ ਤੇ ਹੁਣ ਲਾਂਚ ਕੀਤਾ ਇਸੇ ਵੀਡੀਓ ਦੇ ਨਾਲ ਬਾਈ ਨੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਚੰਗੇ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਣਗੇ। ਚੰਗੀ ਆਸ ਉਮੀਦ ਆ ਇਸ ਬਸ਼ੇਰੇ ਤੋਂ, ਕਿਉਂਕਿ ਲਾਈਨ ਖਾਨਦਾਨ ਦੋਨਾਂ ਪਾਸਿਆਂ ਤੋਂ ਬੜਾ ਚੰਗਾ ਬਸ਼ੇਰੇ ਦਾ। ਬਾਕੀ ਜਿਹੜੇ ਆਪਾਂ ਤੁਹਾਨੂੰ ਸੇਲ ਵਾਲੇ ਤਿੰਨ ਚਾਰ ਜਾਨਵਰ ਦਿਖਾਏ ਆ, ਉਹਨਾਂ ਬਾਰੇ ਵੀ ਤੁਸੀਂ ਗੱਲਬਾਤ ਬਾਈ ਰੇਸ਼ਮ ਦੇ ਨਾਲ ਕਰ ਸਕਦੇ ਹੋ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਤੇ, ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।